ਗੱਲ ਜੀ। ਲਓ ਜੀ, ਅੱਜ ਭੋਲੂ ਬਾਈ ਨੂੰ ਮਿਸਤਰੀ ਮਿਲੇ ਗਿਆ ਕਰਨ ਅਸੀਂ ਸਾਡਾ ਪੁਰਾਣਾ ਬੰਦਾ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਅਸੀਂ ਸ਼ੈੱਡ ਨੂੰ ਵੀ ਇਹੀ ਬੁਲਾ ਲੈਣਾ ਤਾਂ, ਪਰ ਸਾਡੇ ਸ਼ੈੱਡ 'ਚ ਆਏ ਤਾਂ ਮਿਸਤਰੀ ਸਾਡਾ ਠੇਕੇ ਵਾਲਾ ਕੰਮ ਨਹੀਂ ਤਾਂ।
ਹਾਂ।
ਨਹੀਂ ਮੈਂ ਅੱਗੇ ਦਿੱਤੇ ਸਾਰੇ ਠੇਕੇ ਕਰਾਏ, ਠੇਕੇ ਵਾਲਾ ਜਿੱਕਣਾ ਵੀ ਆਪਾਂ ਕੋਈ ਕਰਿਆ ਤਾਂ ਕੰਧਾਂ ਕਰਾਈਆਂ ਚਾਹੇ।
ਹਾਂ ਹਾਂ ਹਾਂਜੀ ਹਾਂ।
ਇਹ ਆ ਸਾਡੇ ਅਸੀਂ ਕੀ ਕਰਿਆ ਵੀ ਕੋਈ ਫਰਸ਼ ਹੀ ਪੱਟ ਲਿਆ, ਕੋਈ ਕੰਧ ਉੱਚੀ ਤੇ ਕਰ ਲਈ, ਕੋਈ ਨਿਊ ਕੱਟ ਲਈ, ਅਸੀਂ ਇੱਕਣਾ ਸ਼ੈੱਡ ਪਾਇਆ ਉਹ।
ਹੂੰ ਹੂੰ। ਅੱਛਾ ਜੀ।
ਤਾਂ ਸਾਡੇ ਲੱਗ ਤਾਂ ਜ਼ਰੂਰ ਗਏ ਉਹਦੇ ਪੈਂਹਠ ਦਿਨ।
ਅੱਛਾ, ਅਬੇ ਤੋੜ ਭੰਨ ਕੇ ਕੰਮ ਲੋਟ ਨਹੀਂ ਆਉਂਦਾ
ਹੂੰ
ਹਾਂ,
ਫਿਰ।
ਹਾਂ ਹਾਂ
ਮੈਂ ਇਹਦਾ ਕੰਮ ਬਈ ਸਿੱਧਾ ਹੈ।
ਤਕਰੀਬਨ ਮੰਨ ਕੇ ਚੱਲ ਦੋ ਸੌ ਦਿਹਾੜੀ ਸਾਡੇ ਲੇਬਰ ਵਾਲੇ ਦੀ ਲੱਗ ਗਈ ਭੰਨਣ ਨੂੰ ਉਹਨੂੰ,
ਹਾਂ
ਹਾਂ, ਉਹ ਵੀ ਭੰਨਣ ਨੂੰ ਬਹੁਤ Time ਲੱਗ ਗਿਆ।
ਵਿੱਚੇ ਭੰਨਿਆ, ਵਿੱਚੇ ਇੱਟਾਂ ਕਦੇ ਸਾਫ਼ ਕਰ ਲਾ।
ਇੱਟਾਂ ਉੱਟਾਂ ਢਾਇਆ ਜਿਹੜਾ ਭਰਲਾ।
ਇੱਕ ਹੋਰ ਪੰਗਾ ਢਾਉਣੇ ਕਰਕੇ ਜਿਕਣਾ ਹਾਈਟਾਂ ਪਈਆਂ ਉਰੇ ਰੱਖ ਦੇ, ਜਿੱਦਾਂ ਉਰੇ ਆ ਕੇ ਚੱਕ ਕੇ ਉੱਧਰ ਰੱਖ ਦੇ, ਉੱਧਰ ਕੰਮ ਚਲੇ ਗਿਆ ਚੱਕ ਕੇ ਉੱਧਰ ਰੱਖ ਦੇ।
ਹਾਂ। ਉਹ ਫਿਰ ਠੇਕੇ 'ਚ ਲੋਟ ਵੀ ਨਹੀਂ ਆਉਂਦਾ ਇੱਕ
ਉਹੀ ਗੱਲ ਆ ਫਿਰ,
ਉਹ
ਕੰਮ।
ਇੱਕਣਾ ਠੇਕੇ ਤਾਂ ਸਿੱਧਾ ਕੰਮ ਹੈ।
ਆਹੀ ਹੋਈ ਗਈ, ਕਦੇ ਇੱਧਰ ਕਦੇ ਇੱਧਰ, ਤਿੰਨ ਤਿੰਨ ਥਾਂ ਉਹ ਕਰਿਆ।
ਕੰਮ ਸਿੱਧਾ ਸੁਰ ਚ ਹੋਵੇ, ਉਹ ਠੇਕਾ ਲੋਟ ਆਉਂਦਾ।
ਹਾਂ
ਜਿਹੜਾ ਕੰਮ ਬੇਸੁਰ ਹੋ ਜਾਂਦਾ, ਉਹ ਫਿਰ ਇੱਕ ਦਿਹਾੜੀ 'ਤੇ ਲੋਟ ਰਹਿੰਦਾ।
ਹਾਂ, ਬੇਸੁਰ ਦਾ ਹੁਣ ਆਹ ਸਿੱਧਾ ਤਾਂ ਮੈਂ ਇਹਨੂੰ ਕਿਹਾ ਵੀ ਚਲੋ ਮਿਸਤਰੀ ਬੁਲਾਉਂਦੇ ਆਪਣੇ ਨੂੰ, ਜਦ ਮਰਜ਼ੀ ਉਹ ਆਪਣਾ ਕਰ ਲਵੇ, ਦੋ ਚਾਰ ਦਿਨ ਅੱਗੇ ਪਿੱਛੇ ਕੋਈ ਗੱਲ ਨਹੀਂ ਹੁਣ।
ਨਹੀਂ ਤੇ ਫਿਰ ਕੰਮ। ਹਾਂ। ਹੋਰ ਕਿਆ।
ਚੌਵੀ ਟੀਨਾਂ ਇੱਧਰ ਪੈਣੀਆਂ, ਅੱਠ ਅੱਠ।
ਚਲੋ ਉਹ ਤਾਂ ਉਹ ਆਪਣੀ ਸਿਰਦਰਦੀ ਆ, ਇਹਨੇ
ਉਹ ਵੈਸੇ ਗੱਲ ਕਰਦਾ ਇੱਟਾਂ
ਹਾਂ।
ਤਾਂ ਆਪਾਂ ਨੂੰ ਕੰਧਾ ਕਰਕੇ ਦੇ ਦੇਣੀ ਆ ਢਾਲ ਬਣਾ ਕੇ,
ਇੰਨੀਆਂ ਪੈਣੀਆਂ ਤਿੰਨ। ਆਹੋ।
ਯਾਰ ਦੋ ਚਾਰ ਤੱਕ।
ਉਹ ਹਿਸਾਬ ਗੱਲ ਆ। ਉਹ ਡੋਨ ਬਾਬੇ ਬੋਲਦਾ ਨਹੀਂ
ਠੀਕ ਆ, ਠੀਕ ਆ, ਸਤਿ ਸ੍ਰੀ ਅਕਾਲ ਸਾਰੇ।
ਹੈ, ਬਸ ਨਿਬੜ ਗਿਆ ਹੁਣ, ਹੋ ਗਿਆ ਅੱਜ ਕੱਲ੍ਹ ਲਿਖਤਾ ਸਾਰਾ ਕੁਝ।
ਨਵੇੜੋ ਕੰਮ ਛੇਤੀ।
ਹਾਂ।
ਅਸੀਂ ਕੱਚਾ ਕੰਮ ਨਹੀਂ ਕਰਦੇ, ਜਿਹੜਾ ਠੇਕੇ ਵਾਲਾ
ਨਹੀਂ ਠੀਕ ਹੈ ਜੀ।
ਹੂੰ,
ਬੰਦੇ 'ਚ ਫਿੱਕ ਨਾ ਪਵੇ ਯਾਰ।
ਨਹੀਂ ਇਹਦਾ ਇਹਦਾ ਦੂਆ ਕੰਮ ਦਵਾਇਆ ਤਾਂ ਉਧਰ
ਉਹ ਤਾਂ ਗੱਲ ਹੈਗੀ।
ਹਾਂ, ਕਰਮਜੀਤ ਵਾਲਾ।
ਕਰਮਜੀਤ ਦਾ, ਉਹ ਵੀ ਮੁੰਡਾ ਬਹੁਤ ਸੌਦਾ ਵਿਚਾਰਾ।
ਹਾਂ ਹਾਂ, ਸਾਊ
ਉਹਨੇ ਸਾਰੇ ਕੰਮ ਕਰਵਾ ਲਿਆ, ਬਾਈ ਨੇ ਲਿਖਾ ਲਿਆ,
ਨਹੀਂ ਠੀਕ ਹੈ,
ਹਾਂ ਹਾਂ ਰੱਖ।
ਇੱਕ ਰੁਪਇਆ ਰੱਖਿਆ। ਉਲਟ ਮੈਨੂੰ ਹਜ਼ਾਰ ਰੁਪਇਆ ਫਾਲਤੂ ਦਿੱਤਾ ਉਹਨੇ ਵਿਚਾਰੇ ਨੇ।
ਅੱਛਾ।
ਨਹੀਂ ਠੀਕ ਹੈ ਵੀ,
ਹਾਂ, ਕਹਿ ਤਾ ਭਾਈ ਪਰਸੋਂ ਲਈ ਪੈਸੇ ਆ ਗਏ।
ਹਾਂ।
ਨਾ ਨਾ ਉਹ ਗੱਲ
ਪਰਸੋਂ ਗਿਆ, ਪੈਸੇ ਦਿੱਤੇ, ਕਹਿੰਦਾ ਘਾਟਾ ਵਾਧਾ, ਹਜ਼ਾਰ ਰੁਪਇਆ ਖੁਸ਼ ਹੋ ਕੇ ਦਿੱਤਾ ਉਹਨੇ ਵਿਚਾਰੇ ਨੂੰ। ਹੋਰ ਕਹਿਣ ਕੰਮ ਟਾਈਮ ਨਿਬੜ ਗਿਆ।
ਅੱਛਾ, ਨਾ ਠੀਕ ਆ।
ਨਾ ਨਾ ਠੀਕ ਆ।
ਹਾਂ, ਗੋਲੂ ਦਾ ਕੰਮ ਕਰਿਆ ਵਿਚਾਰੇ ਦਾ, ਇਹ ਵੀ ਸੌਗਾ ਬੰਦਾ।
ਹਾਂ, ਨਾ ਠੀਕ ਆ।
ਨਹੀਂ ਠੀਕ ਹੈ, ਠੀਕ ਹੈ।
ਹਾਂ।
ਨਾ ਜਿਹੜੇ ਆਪਾਂ ਨੇ ਜ਼ਿੰਮੇਵਾਰੀ ਬਲੱਤੇ ਉਹ ਕੰਮ ਆਪਣੀ ਆ,
ਨਹੀਂ ਉਹ ਫਾਇਦਾ ਹੈ, ਨਹੀਂ ਤੇ ਕਈ ਬੰਦੇ ਰੌਲਾ ਪਾ ਕੇ ਬਹਿ ਜਾਂਦੇ ਆ।
ਲਿਖਿਆ ਹੋਇਆ ਐ ਆ, ਫਿਰ ਬੰਦੇ ਨੂੰ ਉਹ ਹੁੰਦਾ, ਰੌਲਾ ਨਹੀਂ
ਲਿਖਿਆ ਵਾ ਐਂ ਰਹਿੰਦਾ, ਰੌਲਾ ਨਹੀਂ ਪੈਂਦਾ,
ਹਾਂ, ਗੱਲ ਕੁਛ ਨਹੀਂ ਹੈਗੀ।
ਪੈਂਦਾ। ਹਾਂ,
ਹੁੰਦੀ ਕੁਛ ਨਹੀਂ, ਸੌ ਰੁਪਏ ਦੀ ਚੀਜ਼ ਹੁੰਦੀ ਆ। ਅਗਲਾ ਕਹਿੰਦਾ ਯਾਰ ਜਾਂ ਠੇਕਾ ਕਰਿਆ
ਹਾਂ ਹਾਂ
ਇੱਕ ਹੋਰ ਆ ਜਿਹੜੇ ਨੇ ਕਰਾਉਣਾ, ਫਿਰ ਉਹ ਹੋਰ ਵੀ ਨਹੀਂ ਦੱਸ ਸਕਦਾ ਵੀ ਮੈਂ ਆਹ ਵੀ ਕਰਵਾ ਲਵਾਂ, ਅਗਲਾ ਬਾਹਰ ਵੀ ਸੋਚਣ ਲੱਗ ਜਾਂਦਾ, ਉਹ ਵੀ ਨਹੀਂ ਹੁੰਦਾ ਫਿਰ ਅਗਲਾ
ਹਾਂ ਹਾਂ
ਹੁਣ ਕਿਤੇ ਕਹੀ ਜਾਵੇ, ਹੁਣ ਆਪਾਂ ਨੇ ਕਰਿਆ ਵੀ ਖੋਲੀ ਉਰੇ ਤੱਕ, ਬਾਅਦ ਚ ਕਹੇ ਬਾਈ ਉਹ ਉੱਥੇ ਖੋਲੀ ਲਾ,
ਜਿਹੜੇ ਹਾਂ
ਹਾਂ, ਉਹ ਗੱਲ ਕੁਛ
ਹਾਂ, ਵੀ ਐਂ ਹੋ ਜਾਂਦਾ।
ਫਿਰ ਉਹ ਗੱਲ ਚੰਗੀ ਨਹੀਂ ਹੁੰਦੀ।
ਨਹੀਂ ਹੈਗੀ। ਹਾਂ, ਦਸ ਸਮਝਣ ਲੱਗ ਗਏ, ਉਹ ਬੰਦਾ ਜਰ ਲੈਂਦਾ, ਜਿਹੜੀ ਮਾੜੀ ਮਾੜੀ ਗੱਲਾਂ ਇਹ ਫਿਰ ਖਰਾਬ ਕਰਦੀਆਂ।
ਹਾਂ
ਹੂੰ
ਹਾਂ, ਉਹ ਇਹਦਾ ਹੈ।
ਹਾਂ, ਕੋਈ ਇੱਕ ਦੀ ਇੱਟ ਘੱਟ ਵੱਧ ਗੱਲ ਵੱਖਰੀ ਹੈ, ਦੋ ਚਾਰ ਦੇ ਉੱਚੇ ਨੀਵੇਂ ਕਰਨੇ ਹੈ ਨਾ।
ਤਾਂ ਵਧੀਆ ਹੋਇਆ ਹੁਣ ਨਿਬੜਦਾ ਹੋ ਗਿਆ, ਜਿੱਦਾਂ ਤੇਰਾ Time ਲੱਗਿਆ ਆਪਣਾ ਆ ਜੀ
ਤੇ
ਹਾਂ।
ਹੁਣ।
ਆ ਪਾਣੀ ਵਾਸਤੇ ਕੜਾਹਾ ਹੈਗਾ ਉੱਧਰ, ਤੇ ਆਪਾਂ ਨੇ ਨਾ ਪਾਈਪ ਲਾਉਣਾ, ਉੱਥੇ ਨੂੰ ਗਲੀ ਕੱਢ ਲੈਣੀ ਆ ਉੱਧਰਲੀ ਘਰ ਤੇ ਮੋਟਰ ਦਾ।
ਠੀਕ ਹੈ। ਠੀਕ ਹੈ ਜੀ।
ਗਲੀ ਗੱਲ ਕੋਈ ਕੋਠੇ ਵੱਲੋਂ ਖੇਡ ਲੈਣਾ।
ਠੀਕ ਹੈ ਜੀ।
ਆ ਜਾਊਗਾ ਆਪਾਂ ਮੋਟਰ ਦਾ।
ਹਾਂ ਹਾਂ ਆ ਜਾਣਾ ਉਹਦਾ ਉੱਪਰ ਨੂੰ ਆ ਜਾਣਾ।
ਪੈਪ ਆਪ ਨੂੰ ਆਏ ਨਾ, ਮੋਟਰ ਦਾ ਹੀ ਪਾਣੀ ਆ।
ਹਾਂ,
ਹਾਂ ਮੋਟਰ ਦਾ।
ਹਾਂ ਹਾਂ।
ਫਿਰ ਆਪਾਂ ਨੂੰ ਕੱਢ ਲਓ।
ਚੱਲ ਫਿਰ ਚੱਲੀਏ।
ਹਾਂਜੀ।
ਚਲੋ ਠੀਕ ਹੈ ਜੀ, ਲਿਖ ਲਿਆ ਸਾਰਾ ਕੁਝ, ਓਕੇ ਰਿਪੋਰਟ ਕਰਤੀ ਹੁਣ ਸਾਰਿਆਂ ਦੇ ਸਾਈਨ ਗਵਾਹ ਮਾਲਕ ਮਿਸਤਰੀ ਤਿੰਨੇ ਹੋ ਗਏ ਹੁਣ,
ਹੁਣ ਦੇਖ ਲਈ ਹਫ਼ਤੇ ਨੂੰ ਦਸ ਦਿਨ ਨੂੰ ਜਾਂ ਤੈਂ ਆਉਣਾ ਮੈਂ, ਹਫ਼ਤੇ ਨੂੰ ਦਸ ਦਿਨ ਨੂੰ ਜਾਂ ਤੈਂ ਆਉਣਾ।
ਜਿੱਦਾਂ ਤੇਰਾ Time ਲੱਗ ਗਿਆ।
ਠੀਕ ਹੈ ਜੀ।
ਐ ਨਹੀਂ ਤੈਨੂੰ ਕਹਿੰਦਾ ਵੀ।
ਆ ਕਿਆ ਬਣਾਤਾ ਇਹਦਾ ਹੁਣ
ਬੈਠਣੇ ਨੂੰ ਜੀ ਚੁੱਭਦਾ ਇਹ ਬਾਬਾ ਜੀ ਕਹਿੰਦੇ ਨੀਚੇ।
ਹੈ? ਹਾਂ,
ਐਨ ਵਧੀਆ ਬਣਾਤਾ।
ਹਾਂ, ਇਹ ਫਿੱਟ ਕਰਤਾ।
ਨਾਲੇ ਪੈਣ ਨੂੰ ਮੌਜ ਉੱਪਰ ਹੈ।
ਹੂੰ।
ਬਹਿਣਾ ਔਖਾ ਏ।
ਨਹੀਂ ਨਹੀਂ ਨਹੀਂ, ਪੈਣਾ
ਬਾਬਾ ਜੀ ਦਾ ਪਿਆ ਰਹਿੰਦਾ,
ਬਾਬਾ ਜੀ ਪਏ
ਬਹੁਤ
ਤੇ
ਰਹਿੰਦੇ ਆ।
ਪੈਣਾ।
ਤੇਰੀ ਹਾਈਟ ਜ਼ਿਆਦਾ ਹੈ ਨਾ।
ਆਹ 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 ਲਾ ਲਾ ਉੱਧਰ ਪਾਣੀ ਸਾਈਡ ਪਾ ਕੇ ਪਿਆ ਪੈਣਾ ਨਾ
ਹਾਂ, ਸਰਾਣਾ ਬਣਾਤਾ ਇਹਦਾ, ਸਰਾਣਾ ਬਣਾਉਣਾ ਹਜੇ। ਇਹਦਾ ਪੀਸ ਬਚਿਆ ਜਿਹੜਾ ਗੱਦੇ ਦਾ ਨਾ।
ਉਧਰ ਇੱਧਰਲੀ ਸਾਈਡ ਲਾ ਕੇ ਉਹ।
ਹੂੰ ਲੈ
ਬਾਏ ਬਚੋ ਗਿਆ ਬਾਬਾ ਜੀ, ਸਿਰ ਥੱਲੇ ਰੱਖ ਲੈਂਦੇ ਆ।
ਨਾ ਇਹ ਇੱਥੇ ਰੱਖ ਲਓ ਬਸ।
ਹੂੰ।
ਆ ਵੀ ਵਧੀਆ ਹੈ ਤੇਰਾ।
ਹਾਂ ਹਾਂ।
ਹੂੰ, ਆਹ ਇਹ ਵੀ ਵਧੀਆ ਤੇਰੇ ਤੇ ਰੱਖਣ ਨੂੰ ਆਏ।
ਹੂੰ। ਮੈਂ ਪੁੱਠੇ ਸਿੱਧੇ ਕੰਮ ਜਿੰਨੇ ਮਰਜ਼ੀ ਕਰੀ ਜਾਓ, ਉਹਨੂੰ ਵੱਢਣਾ ਨਹੀਂ ਤਾਂ ਦੋ ਪੀਸ ਕਾਹਤੇ ਕਰੇ ਤੇ ਗੱਬੇ ਤੇ ਇੱਕ ਪਾਸਾ ਕਰ ਦੇਗਾ ਵੱਢ ਕੇ, ਉਹਨੇ ਮੁੱਚ ਜਾਣਾ ਤਾ।
ਕਦੇ ਜੀ ਆਇਓ, ਮਤਲਬ ਕਿ ਹਾਂ, ਆ ਇੰਨਾ ਕੁ ਟੋਟਾ ਵੜ ਦੇਣਾ ਤਾਂ ਪਹਿਲਾਂ ਹੀ ਸਾਈਡ ਤੋਂ ਆਏ ਬਾਏ ਉਹ ਫਿੱਟ ਕਰ।
ਹੂੰ।
ਇਹ ਕਾਲੀਓ ਬਹੁਤ ਕਰਦਾ। ਮੈਂ ਕਹਿ ਗਿਆ ਵੀ ਤੂੰ ਦੇਖ ਕੇ ਵੱਡੀ ਹੋਣੀ।
ਹੁਣ ਐਨ ਠੀਕ ਤਾਂ ਵੱਢ ਹੋਇਆ ਹੋਇਆ ਜੀ।
ਹੂੰ।
ਮੈਂ ਚੱਲ ਠੀਕ ਆ, ਕੋਈ ਗੱਲ ਨਹੀਂ, ਕਿਹੜੇ ਬਹੁਤ ਮਹਿੰਗਾ, ਦੋ ਸੌ ਰੁਪਏ ਦਾ ਹੀ ਆ।
ਹੂੰ।
ਜਿੰਨਾ ਚ
ਬਾ ਹੁਣ ਨੀਚੇ ਡਸੀਆਂ ਲਾ ਕੇ ਬੰਦਿਆ ਕਰ ਬੰਨਣੇ ਵਾਲਾ ਹੁਣ।
ਹਾਂ, ਜੇ ਡਸੀਆਂ ਵੀ ਲਾਉਣੀਆਂ।
ਹਾਂ,
ਲੜਦਾ ਕੌਣ ਤਾਂ ਜਿੱਦਾਂ ਝੂਲਾ ਲਿਆਂਦਾ ਤਾ।
ਆ ਦੇਖੋ ਬਾਬਾ ਜੀ, ਬਾਬਾ ਜੀ ਤਾਂ ਹੁਣ ਵੀ ਕਹਿੰਦੇ ਆ ਲੜਨੇ ਦੀ ਆਦਤ ਆ, ਹੁਣ ਕਿਆ ਕਰੀਏ।
ਹੋ
ਮੈਂ ਉਦੋਂ ਤਾਂ ਜਦ ਮੈਂ ਹਮੇਸ਼ਾ ਜਦ ਕਹਿਣ ਲੱਗ ਜਾਂਦਾ ਬਾਬਾ ਜੀ ਨੂੰ ਤੰਗ ਕਰਦਾ ਕਿ ਬਾਬਾ ਜੀ ਜਦੇ ਤਾਂ ਤੁਸੀਂ ਕਹਿ ਦਿੰਦੇ ਆ ਮੈਨੂੰ।
ਉਹੀ ਕਹਿੰਦਾ ਮੈਂ, ਉਦੋਂ ਤਾਂ ਕਹਿੰਦਾ ਤਾਂ ਕਾਹਤੇ ਲਿਆਂਦਾ, ਹੁਣ ਸਾਰੀ ਦਿਹਾੜੀ ਉੱਪਰ ਪਿਆ ਰਹਿਣਾ ਹੈ।
ਉਹ ਕੱਢ ਕੇ ਪੈਣਾ ਹੀ ਆ ਹੁਣ,
ਲੈ
ਪੈਣਾ ਹੀ ਆ ਹੁਣ।
ਇਹ ਪੈਣਾ ਤਾਂ ਹੈਗਾ, ਪਰ ਉਹ ਚੀਜ਼ ਫਿਰ ਨਾ ਜਿਹੜੀ ਪਿੱਛੇ ਲੜਦੇ ਤੇ।
ਲੈ ਗਾਲਾਂ ਕੱਢਦੇ ਤੇ ਲੜਦੇ ਨਹੀਂ, ਗਾਲਾਂ ਕੱਢਦੇ ਤੇ।
ਲੜਦੇ ਤਾਂ ਹੁੰਦੇ ਹੀ ਆ ਕੰਮ ਤਾਂ।
ਉਹ
ਹਾਂਜੀ,
ਤੁਸੀਂ ਪਤਾ ਨਹੀਂ ਝੂਟੇ ਲਈ ਜਾਂਦੇ, ਮੈਂ ਤੇ ਝੂਟੇ ਨਹੀਂ ਲਏ ਹੁੰਦੇ, ਊਂ ਬੈਠ ਹੋ ਜਾਂਦਾ,
ਨਹੀਂ, ਅਸੀਂ ਤਾਂ ਹੈ
ਅਸੀਂ ਤਾਂ ਪੂਰੇ ਤੇਜ਼ ਵੀ ਲੈਂਦੇ ਹਾਂ। ਹੁਣੇ ਪਿੱਛੇ ਲੱਗਦਾ ਹੈ ਤਾਂ ਔਖਾ ਇੱਥੇ।
ਮਾੜਾ ਮਾੜਾ ਜਿਹਾ ਹਿੱਲੀ ਜਾਂਦਾ।
ਲੋਰੀ ਆ ਜਾਂਦੀ ਨਿਆਣਿਆਂ ਵਾਂਗੂ।
ਉਹ ਆਏ ਨਾ ਕਰ।
ਉਹ
ਪੈਰ ਨਹੀਂ ਆਉਂਦੇ ਹੁਣ ਇਹਦੇ ਕਰਕੇ, ਗੱਦੇ ਕਰਕੇ ਪੂਰੇ ਪੂਰੇ ਜੀ ਆਉਂਦੇ।
ਹੂੰ
ਉੱਚਾ ਹੋ ਗਿਆ,
ਹੂੰ, ਫਰਕ ਪੈ ਗਿਆ।
ਹੂੰ।
ਉਹ ਤਾਂ ਹੈ ਹੀ ਫਰਕ।
ਬਾਬਾ ਜੀ ਦੇ ਤਾਂ ਜਮਾਂ ਹੀ ਹਵਾ ਚ ਆ।
ਉੱਚਾ ਤਾਂ ਦੋ ਕੁੰਗਲੇ ਹੋਇਆ ਚੱਲ, ਮਿੱਟੀ ਚ ਉੱਤੇ ਆਏ ਤਾਂ ਨਾ ਆ ਥੱਲੇ ਦਬ ਜਾਂਦੇ ਤੇ, ਇਹ ਚੀਜ਼ ਦਾ ਵੀ ਫਰਕ ਆ।
ਹੂੰ, ਤਾਂ ਵੀ ਫਰਕ। ਹੂੰ, ਇਹ ਲੁਕ ਜਾਂਦੇ ਤੇ
ਹੂੰ।
ਜਣੀ ਖਾਲੀ ਟਰੈਕਟਰ ਤਾਂ ਲੰਘ ਸਕਦਾ ਇੱਥੇ, ਉਹ ਨਹੀਂ ਲੰਘ।
ਨਾ ਟਰੈਕਟਰ ਨਹੀਂ ਲੰਘਣਾ ਹੈਗਾ,
ਟਰੈਕਟਰ ਲੰਘ ਜਾਣਾ ਜੀ, ਰੇੜਾ ਨਹੀਂ ਲੰਘਣਾ।
ਜਗ੍ਹਾ ਥੋੜੀ ਆ, ਟਾਇਰ 'ਤੇ ਚੜ ਗਿਆ, ਟਾਇਲ ਜਦੇ ਭੰਨ ਦੇਣੀ।
ਇਹ ਪਰਲੀ ਸਾਈਡ ਰੱਖ ਦਵੇ,
ਪਰਲੀ ਸਾਈਡ ਕਿੱਥੇ ਰੱਖ ਹੋਣਾ ਹੈ?
ਰੱਖੋ ਜਾਣਾ, ਇੱਕ ਸਾਈਡ ਉੱਚੀ ਹੋ ਜਾਣੀ, ਇੱਕ ਸਾਈਡ ਨੀਵਾਂ ਹੋ ਜਾਣਾ।
ਇੱਕ ਸਾਈਡ ਉੱਚੀ ਮੜੀ ਤਾਂ ਕਿ ਹੋਵੇ।
ਹਾਂ, ਉਹ ਤਾਂ ਫਿਰ ਉੱਪਰ
ਇਹਨੂੰ ਸ਼ੈੱਡ 'ਚ ਲੈ ਜਾਓ ਉੱਧਰ, ਉਹ ਸਾਹਮਣੇ ਰੱਖ ਦੋ, ਪੱਖਾ ਉੱਥੇ ਵੀ ਹੈਗਾ ਏ।
ਆਹੋ, ਉੱਥੇ ਤਾਂ ਫਿਰ ਮੌਜ ਆ, ਇੱਥੇ ਤਾਂ ਮੌਜ ਆ।
ਉਹ ਪੱਖਾ ਤੇਜ਼ ਚੱਲਦਾ ਨਾਲੇ,
ਹੈਂ
ਹੂੰ।
ਉਹ ਪੱਖਾ ਤੇਜ਼ ਚੱਲਦਾ।
ਆ ਡਰੋਨ ਕਿਹੜਾ ਰੌਲਾ ਪਾਉਂਦਾ ਫਿਰਦਾ ਉੱਪਰ।
ਹਾਂ ਹਾਂ।
ਹੂੰ, ਅੱਧਾ ਫਿਰਦਾ ਦੋ ਵਜੇ ਦਾ।
ਹੂੰ।
ਹੂੰ। ਹੋਰ
ਬਾਹਰ ਸਵੇਰੇ ਮੀਂਹ ਪੈਂਦਾ ਤਾਂ ਦੁਪਹਿਰੇ ਜੇ ਭੋਰ ਜਿਹਾ ਪਈ ਜਾਂਦੀ ਆ।
ਚੱਲ ਦੇਖੀਏ, ਗੰਨਾ ਤਾਂ ਬੰਨ ਗਏ ਕਹਿੰਦਾ ਉਹ ਦੁਪਹਿਰੇ ਨੂੰ।
ਬੰਨ ਕੇ ਹੋਣੇ ਆ, ਉਹ ਕਹਿੰਦੇ ਤੇ ਬੰਨ ਦੇਣਾ।
ਹਾਂ ਭਾਂਡੇ,
ਭਾਂਡੇ ਉਹ ਢੋਲੀ ਉਹ ਹੋਊਗੀ ਉੱਥੇ ਵੀ।
ਪਾਲਾ ਪਾਲਾ ਬੰਨ ਗਏ।
ਹਾਂ
ਹਾਂ, ਉੱਪਰਲਾ ਵੀ ਬੰਨ ਦੇਣਾ ਤਾਂ ਉਹਨਾਂ ਨੇ।
ਚਲੋ
ਗੰਨੇ ਦਾ ਨਿਬੜ ਗਿਆ, ਉਰਲਾ ਰਹਿ ਗਈ ਖੱਤੀ ਜਿਹੜੀ ਹਲਕੀ ਆ,
ਚਲੋ, ਤਾਂ
ਹਲੇ ਤਾਂ ਉਹ ਛੋਟੀ।
ਇੱਕ ਬਾੜੇ 'ਚ ਇੱਕ ਪਚਾਸੀ, ਇਕੱਠੇ ਹੀ ਬਣਾਉਂਗੇ ਪੰਜ ਸੱਤ ਦਿਨ, ਪੰਜ ਸੱਤ ਦਿਨ ਤੱਕ ਬਣਾਵਾਂਗੇ ਇਹ।
ਹੂੰ, ਤਿੰਨ ਖੱਤੀਆਂ ਰਹਿ ਗਈਆਂ, ਤਿੰਨੇ ਖੱਤੀਆਂ ਰਹਿ ਗਈਆਂ।
ਇਹ ਥੱਲੇ ਬਣਾ
ਅਠਾਰਾਂ।
ਹਾਂ ਨਾਲੇ ਪਚਾਸੀ।
ਇਹ ਤਾਂ ਭੋਲੂ ਦਾ ਗੈਲੇ ਬਣਾ ਲਈ ਜਿੱਦਾਂ ਭੋਲੂ ਬਣਾਉ।
ਹੂੰ, ਜਿੱਦਾਂ ਤਾਂ ਹੈ।
ਭੋਲੂ ਦੇ ਤਾਂ ਪਰਸੋਂ ਚੌਥੇ ਨੂੰ ਆਉਣਾ,
ਹੂੰ।
ਬਾੜੇ ਵਾਲਾ ਤਾਂ ਬਣਾ ਦਿਓ ਫਿਰ ਨਾਲੇ।
ਦੇਖਦੇ ਆ ਬਣਾ ਦਾਂਗੇ।
ਬਾੜੇ ਵਾਲਾ ਤਾਂ ਹੋ ਗਿਆ।
ਚੱਲ ਮੋਟਰ ਨੂੰ ਚੱਲੀਏ ਫਿਰ, ਦੇਖੀਏ ਜਾ ਕੇ।
ਚਲੋ ਜੀ।
ਅੰਬੀਆਂ ਵਾਲੀ ਟੀਮ ਤਾਂ ਪਹੁੰਚ ਚੁੱਕੀ ਆ ਹੁਣ।
ਹੁਣ ਤਾਂ ਮੁੱਕ ਗਈਆਂ ਜੀ, ਸੀਜ਼ਨ ਐਂਡ ਆ ਬਸ।
ਹੈਗੀਆਂ ਹਲੇ ਦੋ ਨਹੀਂ ਹੈਗਾ, ਜੇ ਚੜ ਕੇ ਤੋਰੀ ਜਾਵੇ ਝੋਲਾ ਭਰ ਜਾਣਾ।
ਦੋ ਕਾ ਇੱਕ ਉਹ ਆ, ਉਹ ਤਾਂ ਫਿਰ ਉਹ ਵਿੱਚ ਤਾਂ ਅੰਦਰ ਤਾਂ ਦਿਖੀ ਜਾਂਦੀ ਆ ਜੀ।
ਹਾਂ, ਅੰਬੀਆਂ ਨੇ ਬਹੁਤ ਆ,
ਹਾਂ ਜੀ।
ਅੰਬੀਆਂ ਦੀ ਗੱਲ ਕਰਦੇ ਬਾਬਾ ਜੀ।
ਮੈਂ ਝੋਲਾ ਭਰ ਜਾਣਾ ਹਲੇ।
ਹਾਂ, ਅਜੇ ਹੈਗਾ ਕੁੱਟ।
ਇਹ ਤਾਂ ਬਾਅਦ ਚ ਵੀ ਉੱਪਰ ਤੇ ਕੋਈ ਨਾ ਕੋਈ ਕਿਤੇ ਖੱਲ ਖੂੰਜੇ ਚ ਹੁੰਦੀ ਆ, ਗਿਰੀ ਜਾਂਦੀ ਆ।
ਤੂੰ ਤਾਂ ਪੰਦਰਾਂ ਦਿਨ ਹੀ ਜਾਣੀ।
ਉਹ ਅੰਬ ਨੂੰ ਦੇਖ ਲੈ ਕਿੰਨੀ ਆ, ਉਹ ਲੇਟ ਪੱਕਦਾ,
ਹਾਂ ਜੀ, ਇਹਨੂੰ ਅੰਬੀ ਬਹੁਤ ਆ,
ਇਹਨੂੰ ਬਹੁਤ ਜ਼ਿਆਦਾ। ਗੰਨਾ ਤਾਂ ਗਏ ਬੰਨ ਉਹ।
ਹੈ ਤਾਂ ਇਹਨੂੰ ਵੀ
ਵਧੀਆ ਹੋ ਗਿਆ, ਗੰਨਾ ਬਣ ਗਿਆ।
ਹੂੰ
ਹੁਣ ਨਹੀਂ
ਹੁਣ ਰੇਹ ਦੀ ਵਾਰੀ ਆ,
ਪਰ ਇਹ ਤਾਂ ਪਾਉ ਪਾਣੀ ਗਿਰਦਾ ਪਿਆ ਤਾਂ
ਪਾਉਣਾ ਪਾ ਦੇ, ਨਹੀਂ ਪਾਉਣਾ ਹੈ
ਪਾਉਣਾ ਤਾਂ ਪੈਣਾ ਹੀ ਆ ਬਾਬਾ ਜੀ।
ਗਿਰਦਾ ਪਿਆ, ਪੁਲੀ ਵਾਲਾ, ਪੁਲੀ ਵਾਲਾ ਤਾਂ ਉਹੀ ਗਿਰਦਾ ਪਿਆ।
ਤੇ ਗਿਰ ਜਾਵੇ ਤਾਂ ਕਿਆ ਹੋ ਗਿਆ? ਉਹ ਤਾਂ ਚੂਹੇ ਨੇ ਘੇਰਿਆ, ਊਂ ਥੋੜੋ ਗਿਰਿਆ।
ਬਹੁਤ
ਉਹ ਤਾਂ ਚੂਹੇ ਨੇ ਵੱਢਿਆ, ਉਹ ਗਿਰਿਆ। ਅਰੇ ਮਾੜਾ ਜਿਹਾ ਸਾਰੇ ਚ ਪਾ ਦੇਣਾ ਵਾ ਪੱਧਰ ਤੇ ਇੱਕ ਵਾਰ ਚ, ਉੱਥੇ ਕਿਆ ਲੱਗਣਾ, ਘੰਟਾ ਲੱਗਣਾ।
ਜਿੱਥੇ ਮਾੜਾ ਪਾ ਦੇ
ਇੱਕ ਥੈਲਾ ਡਾਏ ਦਾ ਪਾ ਦਾਂਗੇ, ਇੱਕ ਯੂਰੀਏ ਦਾ, ਹਰਸ਼ਵੀਰ ਵਾਂਗੂ
ਪਾ ਦੇ ਉਹ ਉਹਨੂੰ ਇੱਥੇ ਭਈਏ ਰੱਖ ਲਈ ਪਾ ਦੇ।
ਹੂੰ, ਉਹਨੂੰ ਕਿਹਾ ਬਾਬਾ ਜੀ, ਝੋਲੀਆਂ ਮੈਂ ਫੜਾਈ ਜਾਣੀਆਂ, ਪਾ ਦੇਣਾ
ਨਾ ਮੈਂ ਹੀ ਪਾ ਦੇਣਾ, ਉਹ ਤਾਂ ਕੋਈ ਨਹੀਂ, ਝੋਲੀਆਂ ਆਈ ਜਾਵੇ।
ਬਸ ਠੀਕ ਹੈ। ਆਹੋ, ਹੁਣ ਤਾਂ ਲੈਣਾ ਮੈਂ।
ਲੈਣਾ ਮੈਂ ਹੀ ਜਾਣਾ,
ਥੋੜਾ ਜਿਹਾ ਪਾਣੀ ਆ, ਪਾਣੀ ਘੱਟ ਜਾਵੇ, ਜੇ ਮੀਂਹ ਪੈ ਗਿਆ ਫਿਰ ਕਿਤੇ
ਹਾਂ,
ਫਿਰ ਨਾਲੇ ਰੋਡ ਲੈਣਾ।
ਔਖਾ ਹੋ
ਨਾ। ਯੂਰੀਆ ਤਾਂ ਲੱਗ ਜਾਂਦਾ ਛੇਤੀ, ਉਹ ਲਾਏ ਦਾ ਹੁੰਦਾ।
ਹਾਂਜੀ
ਜਿੱਦਣ ਪਾਣੀ ਖੜਿਆ।
ਜਿੱਦਣ ਵੇਖਿਆ ਮੌਸਮ ਜਿਹਾ ਮਾੜਾ ਜਿਹਾ ਸਾਫ਼ ਹੋ ਗਿਆ, ਉਦੋਂ ਪਾ ਦੇਣਾ। ਇੰਨੀ ਵੀ ਕੋਈ ਕਾਹਲੀ ਨਹੀਂ ਹਲੇ ਤਾਂ। ਅੱਸੂ ਆਉਣਾ, ਉਹਦੇ ਗਾਣੇ ਅੱਸੂ ਜੀ ਆ ਕੇ ਤਾਂ ਭੂਸਰਦਾ ਹੁੰਦਾ ਗੰਨਾ।
ਹੂੰ ਹੂੰ ਤਾਂ ਨਾਲ ਥਾਨ ਕਹਿੰਦੇ ਪਸ਼ੂ ਵਿੱਚ ਹੀ ਦਿਖਦਾ।
ਗੰਨਾ
ਹੂੰ ਕਹੇ ਕਰਦੇ ਅੱਗੇ ਗੰਨਾ, ਕਮਾਦ, ਇਹ ਤਿੰਨੇ ਚੀਜ਼ਾਂ
ਹੂੰ
ਜੀ,
ਪਸ਼ੂ ਵਿੱਚ ਦਿਖਦੀਆਂ ਫਿਰ।
ਉਹ ਇਹਨਾਂ ਦਾ ਗਰੋਥ ਦਾ ਮਹੀਨਾ ਜ਼ਿਆਦਾ,
ਕਮਾਦ।
ਹਾਂ, ਜਿੰਨੀ ਸਮਝ ਲਾ ਵੀ ਤੂੰ ਪਹਿਲਾਂ ਤਿੰਨ ਚਾਰ ਮਹੀਨਿਆਂ ਚ ਗਰੋਥ ਹੋਣੀ ਆ, ਉਨੀ ਗਾਹਾਂ ਜਾ ਕੇ ਕੱਲੀ ਅਗਸਤ ਔਰ
ਹੂੰ ਹੂੰ
ਇੱਕ ਮਹੀਨੇ 'ਚ ਹੋ ਜਾਂਦੀ ਆ, ਦੋ।
ਸਤੰਬਰ ਚ ਹੋ ਜਾਂਦੀ ਆ। ਜੁਲਾਈ, ਅਗਸਤ, ਸਤੰਬਰ, ਇਹ ਤਿੰਨ ਮਹੀਨਿਆਂ ਚ ਇਹਦੀ ਅੱਸੀ ਪਰਸੈਂਟ ਗਰੋਥ ਹੋ ਜਾਂਦੀ ਆ ਗੰਨੇ ਦੀ, ਸੱਤਰ ਅੱਸੀ ਪਰਸੈਂਟ।
ਪਸ਼ੂ ਵੀ ਤਾਂ ਫਿਰ ਪੂਰਾ ਜਵਾਨ ਹੋ ਜਾਂਦਾ।
ਹੂੰ
ਹੂੰ ਹੂੰ ਕੱਤਕ ਚ।
ਜੀ,
ਕੱਤਕ ਚ ਤਾਂ ਫਿਰ ਵਢਾਈ ਸ਼ੁਰੂ ਹੋ ਜਾਂਦੀ ਗਾਹਾਂ। ਕੱਤਕ ਵਿੱਚ ਤਾਂ ਅੱਗੇ ਗੁੜ ਕੱਢਣ ਲੱਗੇ ਕਰਦੇ ਤੇ
ਹਾਂ ਹਾਂ, ਬਸ ਗੁੜ ਕੱਢ।
ਕੱਤਕ ਹੀ
ਇਸ ਵਾਰੀ ਗੁੜ ਵੀ ਕੱਢਣਾ, ਇਸ ਵਾਰੀ ਕਲਾੜੀ ਨਹੀਂ ਚੱਲੀ।
ਜਾਂ ਵਾਰੀ ਆਊ ਜਾਂ ਦੇਖੂਗੇ। ਪਿਛਲੀ ਵਾਰੀ ਸਾਰਾ ਕੁ ਕਰੀ ਕੇ ਬੈਲਟਾਂ ਵੀ ਲਿਆ ਕੇ ਪਾਤੀਆਂ ਹਜ਼ਾਰ ਰੁਪਏ ਦੀਆਂ,
ਉਹ ਮੈਂ ਬਹਿਣੀ ਵੀ ਸਵਾਰ ਲਈ ਬਈਆ ਰੱਖ ਕੇ ਬਹਿਣੀ ਸਵਾਰੀ, ਫੇਰ ਵੀ ਰਹਿ ਗਿਆ ਕੰਮ, ਕਿਆ ਕਰੀਏ।
ਹਜ਼ਾਰ ਰੁਪਏ ਦੀਆਂ ਬੈਲਟਾਂ ਵੀ ਪਾਤੀਆਂ। ਉਹ ਹੋ ਜਾਣਾ ਤਾਂ ਸ਼ੁਰੂ ਜਦ ਫਿਰ ਉਧੇੜ ਕੇ ਬੈਠ ਗਏ ਹਜ਼ਾਰ।
ਹੂੰ
ਕੋਈ ਨਾ ਕੋਈ ਕੰਮ ਹੋ ਹੀ ਜਾਂਦਾ ਸ਼ੁਰੂ ਹੋਰ।
ਉਹੀ ਤਾਂ ਕਹਿੰਦਾ ਵੀ ਤੈਨੂੰ ਬੈਲਟਾਂ ਲਏ ਤੇ ਬੈਲਟਾਂ ਵੀ ਪਾਤੀਆਂ ਉਹਦੀਆਂ ਤੇ ਨਵੀਆਂ,
ਹੂੰ
ਠੀਕ ਹੈ, ਸਭ ਕੰਮ ਕਰ
ਹਜ਼ਾਰ ਰੁਪਈਆ ਬੈਲਟਾਂ ਪਰ ਲਾਇਆ।
ਬਾਹਰ ਰਹਿ ਗਿਆ ਮਕਾਨ ਹੋਣੇ ਕਰਕੇ ਉਧਰ ਉਲਝ ਗਏ।
ਹੈਂ,
ਹੂੰ ਸੈੱਟ ਕਰਕੇ ਉਹ ਹੋ ਗਿਆ।
ਛੱਡ ਕਰਕੇ ਉਲਝ ਗਏ।
ਚਲੋ ਉਹ ਵੀ ਨਿਬੜ ਗਿਆ।
ਹੂੰ
ਹੁਣ ਪਰਸੋਂ ਦੇਖਦੇ ਆ, ਟਰਾਲੇ ਵਾਲਿਆਂ ਕੋਲ ਵੀ ਗੇੜਾ ਮਾਰ ਕੇ ਆਉਂਦੇ ਆ। ਅੱਜ ਕਿਆ ਚੌਥੇ
ਪਰਸੋਂ ਚੌਥੇ ਨੂੰ, ਅੱਜ ਬਾਈ ਆ।
ਉਹਨਾਂ ਗੇੜੇ ਤਾਂ ਮਰਾਉਣੇ ਆ ਮੈਨੂੰ ਲੱਗਦੀ ਇੱਕ ਦੋ।
ਨਾ ਉਹਨਾਂ ਨੂੰ ਪਹਿਲੇ ਪ- ਪੁੱਛੀ ਵੀ ਭਾਈ ਅਹ, ਅਹ, ਸਾਡੇ ਗੇੜੇ ਨਾ ਮਰਾਓ, ਉਹੀ ਫਾਇਦਾ ਕਿ
ਲੈ ਜਿੰਨਾ ਮਰਜ਼ੀ ਪੁੱਛੀ ਜਾ।
ਉਹ ਉਹਨਾਂ ਨੇ ਨੀ ਬਾਬਾ ਜੀ ਐਂ ਦੇਣਾ।
ਮੈਂ ਗੇੜੇ ਤਾਂ ਆ ਤੇਰੇ ਆਖਰੀ ਲੋਟ ਆਏ ਹੈਗੇ ਜਿਹਦੇ ਰੇੜੀ ਬਣਾਈ ਸੀ ਤਾਂ ਮਗੜਾਉਣੇ ਵਾਲੇ
ਗੇੜਾ ਗੇੜਾ ਮਾਰਨੇ ਕਿਹੜੇ ਸਾਲਾ ਦੋ ਹਜ਼ਾਰ ਰੁਪਈਏ ਦਾ ਖਰਚਾ ਪੈ ਜਾਂਦਾ।
ਉਹ ਤਾਂ ਹੈਗਾ ਏ,
ਹਾਂ।
ਤੇ
ਜਿਹੜੇ ਤੇਰੇ ਮਗੜਾਉਣੇ ਵਾਲੇ ਨਹੀਂ ਲੋਟ ਆਏ।
ਨਹੀਂ ਫਿਰ ਉਹਨੂੰ ਕਹਿ ਦਿਓ ਭਾਈ ਚੱਲ ਮੈਂ ਬਹਿ ਜਾਣਾ ਉੱਥੇ ਹੋਰ ਕਰਨਾ।
ਨਾ ਨਾ ਉਹ ਤਾਂ ਚੱਲ ਠੀਕ ਆ, ਉਹ ਗੱਲ ਕਰਦਾ ਮਕੜਾਉਣੇ ਉੱਤੇ ਮੋਟਰਸਾਈਕਲ ਵਾਲੀ ਰੇਹੜੀ ਬਣਾਈ ਤੀ, ਕਿੰਨੇ ਗੇੜੇ ਲੱਗ ਲਏ।
ਹੂੰ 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 ਹੂੰ। ਨਹੀਂ ਫਿਰ ਉਹਦੇ ਵਿੱਚ ਇਹ ਇੰਨਾ ਨਹੀਂ ਨਾ ਚਾਹੀਦਾ ਵੀ ਉਹ ਦੱਸਣਾ ਚਾਹੀਦਾ ਵੀ ਸਹੀ ਆਓ ਟਾਈਮ ਸਿਰ।
ਉਹ ਜਿਹੜੇ ਨਾ ਕੰਮ ਹੁੰਦਾ ਉੱਥੇ ਇੱਕ ਨਹੀਂ ਚੱਲਦਾ ਹੁੰਦਾ।
ਹੂੰ।
ਹੁਣ ਤੇਰੇ ਸਾਹਮਣੇ ਮਕੜਾਉਣੇ ਆ ਵੀ ਮੈਂ ਮੋਟਰਸਾਈਕਲ ਦੀ ਰੇਹੜੀ ਨੂੰ ਪੰਜ ਸੱਤ ਗੇੜੇ ਲਾਤੇ,
ਅਸਲ 'ਚ ਇਹ ਹੈ ਨਾ ਜਿਹੜਾ ਇਹ ਵਪਾਰ ਮਹਿਕਮਾ ਨਾ, ਇਹ ਇਹਦੇ ਵਿੱਚ ਬਹੁਤ ਆ, ਉਹਨਾਂ ਦੀ ਜਾਨ ਬਣੀ ਪਈ ਹੈ, ਉਹ ਹਰੇਕ ਆਉਂਦਾ।
ਉਹ ਕਰੇ ਗਿਆ। ਉਹਨਾਂ ਕੋਲ ਵੀ ਹੁੰਦਾ ਜਾਨ ਨੂੰ ਤਾਂ ਹੁੰਦੀ ਆ, ਕਈ ਵਾਰੀ ਕੋਈ ਜ਼ਿਆਦਾ ਹੀ ਸੁਪਰ ਫਾਸਟ ਆ ਜਾਂਦਾ ਨੋਟਾਂ ਵਾਲਾ, ਫਿਰ ਉਧਰ ਨੂੰ ਲੱਗ ਜਾਂਦਾ
ਹੂੰ। ਹਾਂ, ਉਹ
ਹੂੰ।
ਹੋਣਾ
ਉਧਰ ਨੂੰ ਦੇ ਦਿੰਦੇ ਉਹ ਉਹ ਪਹਿਲਾਂ ਦੇ ਦਿੰਦੇ।
ਹਾਂ, ਫਿਰ ਉਹੀ ਹੈ ਜੀ।
ਜਿਹੜਾ ਕੋਈ ਤੱਤਾ ਹੁੰਦਾ।
ਹੂੰ।
ਚਲੋ ਕੋਈ ਨਹੀਂ।
ਕੋਈ ਨਹੀਂ, ਧਾਨਾਂ ਤੱਕ ਤਾਂ ਮਿਲੂੰਗਾ ਹੀ।
ਹੂੰ ਹੂੰ ਹੂੰ
ਬਾਕੀ ਗੇੜਾ ਅਸੀਂ ਛੱਡਣਾ ਨਹੀਂ, ਜਿੱਦਣ ਹੁਣ ਕਹਿ ਤਾ ਉਹਨੂੰ ਕਹਿ ਦੇਣਾ ਵੀ ਭਾਈ ਤੇਰੇ ਗਲ ਪਾਈ ਜਾਣਾ ਖਰਚਾ ਫਿਰ ਅਸੀਂ
ਹਾਂ।
ਹੂੰ।
ਹਾਂ, ਬਾਅਦ ਚ ਕੱਟਾਂਗੇ ਕਹਿ।
ਪਰਸੋਂ ਨੂੰ ਫੋਨ ਕਰ ਲਈ ਉਹਨੂੰ ਪਹਿਲਾਂ।
ਫੋਨ ਨਹੀਂ ਕਰਨਾ ਜੀ।
ਫੋਨ ਥੋੜੋ ਕਰਨਾ, ਬਸ ਚਲੇ ਹੀ ਜਾਣਾ ਤਾਂ ਕਿਆ ਹੋ ਗਿਆ।
ਫੋਨ ਕਰੇ ਤੇ ਨਹੀਂ ਫਾਇਦਾ।
ਹੁਣ ਫਿਰ ਆਏ ਨਾ ਅਗਲਾ ਦੱਸ
ਫੋਨ ਪਰ ਤਾਂ ਲਾਰਾ ਏ ਬਸ, ਕੋਈ
ਉਹਨੇ ਕਹਿ ਦੇਣਾ ਅਗਲੇ
ਇੱਕ ਫਰੀ ਲਾਰਾ
ਨਹੀਂ ਧਰਿਆ ਵਾ
ਦਿਨ ਆ ਜਿਓ ਜੀ।
ਲਾ ਲੂ, ਕਿੰਨੀ ਕੁ ਫਰੀ ਲਾਰਾ ਲਾਈ ਜਾਊਗਾ
ਉਹਨਾਂ ਨੇ ਲਾਈ ਜਾਣਾ ਜੀ।
ਜਿੰਨੀ ਮਰਜ਼ੀ, ਜਿੰਨੇ ਮਰਜ਼ੀ
ਹੋਰ ਆਦਮੀ ਨੇ ਹੈਂ?
ਜਿੰਨੇ ਮਰਜੀ।
ਨਹੀਂ, ਇੱਕ ਫਰੀ ਲਾਰਾ ਲਾ ਲੂ ਤੈਨੂੰ।
ਕਹਿੰਦਾ, ਚਾਹੇ ਦੋ ਸਾਲ ਕੱਢ ਲਾ ਤੂੰ ਜਾਹਾ ਫੋਨ ਪਰ,
ਹਾਂ। ਉਹਨਾਂ ਨੇ ਅੱਗੇ ਅੱਗੇ ਕਹੀ ਜਾਣਾ ਜੀ, ਕੱਲ੍ਹ ਨੂੰ, ਪਰਸੋਂ ਨੂੰ ਜੀ, ਚੌਥੇ ਨੂੰ ਜੀ।
ਹੂੰ।
ਜਾਏ ਬਿਨਾਂ ਗੱਲ ਨਹੀਂ ਬਣਨੀ ਹੈਗੀ। ਫੋਨ ਪਰ ਤਾਂ ਜੋ ਕੋ ਮਰਜ਼ੀ, ਫੋਨ ਪਰ ਤਾਂ ਇੱਥੇ ਬੰਦਾ ਨਹੀਂ ਲੋਟ ਆਉਂਦਾ, ਬਿਹਾਰ ਤੇ ਭਈਆ ਨਹੀਂ ਆਉਣ ਜਿਉਂਦਾ। ਆ ਗਿਆ ਸਰਦਾਰ ਜੀ, ਟ੍ਰੇਨ ਬੈਠ ਗਿਆ, ਜਦ ਕਿ ਪਤਾ ਨਹੀਂ ਕਿੱਥੇ ਹੁੰਦਾ ਹਲੇ।
ਅੱਛਾ। ਨਥੀਓ ਨਹੀਂ ਦੇਖਿਓ ਅੱਜ ਜਗਦੀਪ ਚਾਚਾ ਤੰਗ ਕਰ ਲਿਆ ਉਹਨਾਂ ਨੇ ਇਸ ਵਾਰੀ।
ਆਹ ਜਗਦੀਪ ਨੇ ਲਹੂ ਪੀ ਲਿਆ ਉਹਨਾਂ ਨੂੰ, ਕੱਦੂ ਕਰਿਆ ਪਿਆ ਰਿਹਾ ਪੰਜ ਦਿਨ ਬਾਅਦ ਬੈਠ ਗਏ ਸਰਦਾਰ ਜੀ, ਅੱਜ ਬੈਠ ਗਏ ਅੱਜ,
ਇਹ ਬ- ਇਹ ਹੈ ਜਿਹੜਾ ਫੋਨ ਹੈ ਤੇ ਝੂਠ ਦਾ ਬੁਲੰਦਾ ਆ। ਇੱਥੇ ਹੀ ਆ, ਮੈਂ ਆਇਆ ਬਸ, ਆਹੀ ਹੋਈ ਜਾਂਦੀ ਆ ਘਰਾਂ, ਇਹ ਘਰਾਂ ਹੀ ਬੈਠਾ ਵੀ ਮੈਂ ਹੈਂ ਬੈਠਾ ਹੈਂ ਆ ਗਿਆ ਬਸ, ਘਰੇ ਹੀ ਬੈਠਾ।
ਹੂੰ। ਮੈਂ ਪਾਪਾ ਨੂੰ ਉਧਰ ਹੀ ਉਰੀ ਉਰੀ ਆਈ, ਮੈਂ ਕੋਲੇ ਕਰਾਈ ਆ। ਹਾਂ।
ਹੂੰ
ਕੋਈ ਚੱਕਰ ਆ।
ਹਾਂਜੀ।
ਹੂੰ, ਕਹਿੰਦੇ ਰੋਪੜ ਗਿਆ ਹੋਇਆ ਬਸ।
ਚਲੋ ਕੋਈ ਨਹੀਂ, ਗੇੜਾ ਇੱਕ ਅੱਧਾ ਮਾਰਿਆ ਹੋਊ ਤੂੰ, ਇੰਨੇ ਜ਼ਿਆਦਾ ਤਾਂ
ਹੂੰ।
ਮਾਰ ਲਾ ਇੱਕ ਗੇੜਾ ਮਾਰੋ, ਦੋ ਮਾਰੋ।
ਨਹੀਂ ਲੱਗਦੇ। ਹੁਣ ਉਦਣ ਉਹਨੇ ਮੇਰੇ ਸਾਹਮਣੇ ਕਹਤਾ ਵੀ ਧਰਤਾ, ਹੁਣ ਆਏ ਥੋੜੋ ਕਹਿਣ ਲੱਗਿਆ ਵੀ ਮੈਂ ਤਾਂ ਧਰਿਆ ਬਾਈ ਨਹੀਂ ਹੈਗਾ ਹੀ ਨਹੀਂ।
ਆਹੋ ਚੱਲ।
ਕੋਈ ਤਾਂ ਦਿਖਾਉਣਾ ਹੀ ਤਾਂ।
ਕੋਈ ਤਾਂ ਦਿਖਾਉਣਾ ਹੀ ਪੈਣਾ ਉਹਨੂੰ ਹੁਣ ਵੀ,
ਹੂੰ ਹੂੰ।
ਹੁਣ
ਕਿੰਨਾ ਕੁ ਝੂਠ ਬੋਲੂੰਗਾ, ਦੋ ਗੇੜੇ ਮਰਾ ਲੂੰਗਾ ਵੱਧ ਤੋਂ ਵੱਧ ਬਸ।
ਹੂੰ।
ਹੁਣ ਉਦਣ ਉਹਦੀ ਗੱਲ ਹੋਈ ਸੀ ਕਿ ਜਾਲੀ ਜੀ ਵੀ ਲੱਗੀ ਹੋਵੇ ਮੂਹਰੇ ਨਾਮ ਵਾਲੀ।
ਨਾ ਇੱਕ ਟਰਾਲਾ ਰੋਜ਼ ਬਣਾ ਦਿੰਦੇ ਉਹ
ਜ਼ਿਆਦਾ ਬਣਾ ਦਿੰਦੇ ਹੋਣੇ, ਬਾਕੀ ਪਤਾ ਨਹੀਂ ਹੁਣ ਸਰਕਲ ਆ ਜਿੱਕਣਾ ਹੈਗਾ
ਇੱਥੇ।
ਉਹ
ਮੈਂ ਚਲੋ
ਚੱਲੀ
ਅਲੱਗ ਅਲੱਗ ਹਰੇਕ ਦਾ ਕੰਮ ਆ ਜੀ।
ਆਪਣਾ ਆਪਣਾ ਦੇਖਦੇ ਕੰਮ।
ਉਹ ਕਹਿੰਦੇ ਤੇ ਬਾ ਅਸੀਂ ਇੰਨਾ ਕੁ ਕਰਦੇ ਜਿਹੜਾ ਆਪਾਂ ਦੇਖਿਆ ਤੇ ਵੈਲਡਿੰਗ
ਚਲੋ
ਕਿਸੇ ਨੇ ਗੁਰਸੁਲਾ ਕਰਨਾ, ਕਿਸੇ ਨੇ ਵੈਲਡ ਕਰਨਾ, ਕਿਸੇ ਨੇ ਟਾਇਰ ਲਾਉਣੇ।
ਵਾਲੇ। ਹਾਂ।
ਹੂੰ, ਆਪਣੀ ਆਪਣੀ ਡਿਊਟੀ ਹੈ।
ਬਾਕੀ ਮੌਸਮ ਦੇਖਦੇ ਆ, ਜੇ ਸਾਫ਼ ਹੋਇਆ ਤਾਂ ਹੀ ਹੈ,
ਹੂੰ ਹੂੰ।
ਹੂੰ।
ਜੇ ਨੇੜੇ ਹੁੰਦਾ ਫਿਰ ਤਾਂ ਅਸੀਂ ਰੋਜ਼ ਮੋਟਰਸਾਈਕਲ 'ਤੇ ਜਾਇਆ ਕਰਨਾ ਤਾਂ ਰੋਜ਼ ਸੌ ਕਿਲੋਮੀਟਰ, ਜੇ ਪੰਜਾਹ ਵੀ ਹੁੰਦਾ ਤਾਂ ਵੀ ਰੋਜ਼ ਦਾ ਅਸੀਂ ਦੂਜੇ ਤੀਏ ਦਿਨ ਜਾਇਆ ਕਰਨਾ ਤਾਂ ਮੋਟਰਸਾਈਕਲ 'ਤੇ।
ਹੈ ਵੀ ਬਹੁਤ ਦੂਰ, ਸੌ ਕਿਲੋਮੀਟਰ ਆ। ਫਿਰ ਵੀ ਨੇੜੇ ਹੋ ਤਾਂ ਪੰਜਾਹ ਵੀ ਕੁਛ ਨਹੀਂ।
ਆ ਗਏ ਬਾਈ
ਪੰਜਾਹ ਸੌ ਕਿਲੋਮੀਟਰ ਆ। ਹੂੰ ਹੂੰ,
ਸੌ ਆ,
ਆਉਣਾ ਜਾਣਾ ਦੋ ਸੌ ਹੋ ਜਾਂਦਾ ਆਉਣਾ ਜਾਣਾ।
ਨਹੀਂ ਤਾਂ ਹੈਂ ਆਉਣਾ ਜਾਣਾ ਦੋ ਸੌ ਹੋ ਜਾਂਦਾ, ਨਹੀਂ ਤਾਂ ਹਰ ਤੀਜੇ ਦਿਨ ਅਸੀਂ ਉਹਦੇ ਸਿਰ 'ਤੇ ਬੈਠੇ ਹੋਇਆ ਕਰਨਾ ਤਾਂ ਮੋਟਰਸਾਈਕਲ ਚੱਕ ਕੇ।
ਹੂੰ।
ਚਲੋ
ਚੱਲ ਕੋਈ ਨਹੀਂ,
ਆਹੂਗਾ ਹੀ, ਆਊਗਾ ਹੀ।
ਬਾਕੀ ਮੌਸਮ ਦੇਖਦੇ ਆ ਹੁਣ।
ਹੋਰ ਹੀ ਮੌਸਮ ਵੀ ਹੁਣ ਦੇਖਦੇ ਬੱਦਲ ਜਾਂ ਫੇਰ ਹੋਈ ਜਾਂਦਾ।
ਹੂੰ
ਮੈਂ ਬੱਦਲ ਜਾਂ ਫੇਰ ਹੋਈ ਜਾਂਦਾ।
ਮੀਂਹ ਤਾਂ ਉਹ ਦੱਸਿਆ ਭਈਆ ਪਹਾੜਾਂ 'ਚ ਅੱਜ ਦੇਖਿਆ ਇੱਧਰ ਕਿੰਨਾ ਮੀਂਹ ਪਿਆ।
ਅੱਜ ਉਧਰ ਪਿਆ।
ਹਾਂਜੀ।
ਉਧਰ ਇੱਕ ਵੀਡੀਓ ਹੀ ਚੱਲਦੀ, ਉੱਪਰ ਟ੍ਰੇਨ ਲੰਘੀ ਜਾ ਰਹੀ ਹੈ, ਦੇਖ ਲਾ।
ਹਾਂ,
ਆਹੋ ਆਹੋ।
ਉਹ ਥੱਲੇ ਆ ਬ੍ਰਿਜ ਦੇ ਥੱਲੇ ਜਿਹੜੀਆਂ ਸਪੋਰਟਾਂ ਲਾਈ ਹੁੰਦੀਆਂ ਨਾ ਉਹਦੀਆਂ ਪੱਥਰ ਦੀਆਂ, ਉਹ ਸਾਰੀਆਂ ਥੱਲੇ ਖੜ ਗਈਆਂ, ਦੇਖ ਲਾ।
ਪੱਥਰ ਦੀਆਂ ਦੂਈਆਂ।
ਆ ਦੂਈ ਨਦੀ ਆ ਉੱਧਰ ਤੇਰੀ ਹਿਮਾਚਲ ਵਿੱਚ, ਬਿਆਸ ਨਹੀਂ ਹੈਗੀ,
ਯਾਰ। ਹੂੰ।
ਚੱਕ ਨਦੀ ਹੈ, ਪਤਾ ਨਹੀਂ ਕਿਆ ਨਾਂ, ਚੱਕ ਦਰਿਆ, ਉਹਦੇ ਵਿੱਚ ਦਾ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ।
ਇਹ ਤਾਂ ਹੈ ਜੀ, ਪਾਣੀ ਅੱਗੇ ਕਿਸੇ ਦਾ ਨਹੀਂ ਜ਼ੋਰ।
ਉਹ ਤੇ ਬੜਾ
ਪਰ ਆਪਣੇ ਕੀ ਨਹੀਂ ਹਾਲ ਐਤਕੀ ਪਾਣੀ ਵਾਲੇ ਮਾੜਾ ਹੀ ਆ। ਨਹੀਂ ਮਾੜਾ ਮੋਟਾ ਮੀਂਹ ਤਾਂ ਪੈ ਜਾਂਦਾ ਆ ਵੀ ਵਾਰ ਰਸਮਾ ਜਿਹਾ ਮੀਂਹ ਪਿਆ।
ਉਹ ਇਹ ਤਾਂ ਲੱਭ ਦਾ
ਬਾ ਆਹੀ ਦੋ ਦਿਨ ਮੀਂਹ ਪਿਆ ਹਲੇ ਤੱਕ ਸਾਉਣ ਵਾਲਾ ਬਸ, ਕੱਲ ਪਿਆ, ਅੱਜ ਵੀ ਕੁਛ ਨਹੀਂ ਪਿਆ ਬਹੁਤਾ।
ਹੁਣ ਬਾਬਾ ਜੀ ਨੇ ਹਜੇ ਅੰਬੀਆਂ ਮੁੱਕ ਲੈਣ ਤੇ ਫੇਰ ਕਹਿਣਾ ਪੂੜਿਆਂ ਨੂੰ ਖੀਰ ਪੂੜੇ।
ਬਾਬਾ ਜੀ ਕੱਲ ਕਹਿੰਦੇ ਤੇ ਪੂੜੇ ਬਣਾਓ ਕਚੌਰੀਆਂ ਦਾ ਗਿਆ ਏ।
ਹੈਂ,
ਸਾਉਣ ਮਾ ਹੁੰਦਾ ਹੀ ਹੈ ਖੀਰ ਪੂੜੇ।
ਉਹੀ ਕਹਿੰਦਾ ਮੈਂ, ਬਣੂਗੇ ਖੀਰ ਪੂੜੇ ਹੁਣ, ਦੋ ਚਾਰ ਦਿਨ ਰੁਕ ਜਾ।
ਨਾ ਹਾਲ ਤਾਂ ਕੋਈ ਨਹੀਂ, ਹਾਲ ਤਾਂ ਅੰਬੀਆਂ ਹੈਗੀਆਂ। ਅੰਬੀਆਂ ਜਿੰਨੀ ਦੇਰ ਅੰਬੀ ਹਾਲ ਤੱਕ ਕੁਛ ਨਹੀਂ ਚਾਹੀਦਾ ਬਸ।
ਨਹੀਂ, ਨਮਕੀਨ ਚੀਜ਼ ਤਾਂ ਚਾਹੀਦੀ ਹੈ ਮਿੱਠੇ ਗੱਲ।
ਹਾਂ, ਨਮਕੀਨ ਤਾਂ ਬਸ ਚਟਨੀ ਐਨ, ਇੱਕ ਮਿਰਚ ਹਰੀ ਬਸ।
ਹਾਂ, ਹਰੀ ਮਿਰਚ ਬਾਬਾ ਜੀ ਲੈਂਦੇ ਆ।
ਹਾਂ, ਲੂਣ ਮਿਰਚ ਤੇਜ਼ ਬਸ।
ਹੁਣ ਤਾਂ ਬਾਬਾ ਜੀ ਰੋਟੀਆਂ ਵੀ ਸਿਰਫ ਦੋ ਖਾਂਦੇ ਆ ਫਿਰ, ਅੰਬੀਆਂ ਵੀ ਵੀਹ ਖਾ ਲੈਂਦੇ ਆ ਹੁਣ ਚੂਪਦੇ।
ਉਹ ਦੋਏ ਖਾਓ ਦੋ।
ਚੱਲ ਕੋਈ ਨਹੀਂ।
ਚਲੋ।
ਹੋਰ ਹੋਰ ਫੇਰ ਕਿੱਦਾਂ, ਠੀਕ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਬਣ ਗਿਆ ਸ਼ੈੱਡ ਵਧੀਆ ਮੁੰਡੇ ਦਾ?
ਬਣਾਤਾ ਭਾਈ।
ਹੈਂ,
ਵਧੀਆ ਨਾ ਬਣਨੇ, ਪੈਸੇ ਬਹੁਤ ਲੱਗ ਲਏ।
ਹਾਂ ਇਹ ਤਾਂ ਹੈ, ਪੈਸੇ ਨਾਲੇ ਆ ਉਹ।
ਵਧੀਆ ਹੁਣ ਇਹ ਡੰਗਰ ਬੱਛਾ ਕੋਲ ਹੋ ਜੂਗਾ ਜਿਹੜੇ ਇਹਦਾ।
ਨਾ ਠੀਕ ਹੈ ਨਾ,
ਵਧੀਆ ਬਣ ਗਿਆ ਮਕਾਨ ਹੈ ਡੱਬੇ ਦੇ ਨਾਲੇ ਘਰ ਦੇ ਕੋਲ ਆ ਗਿਆ। ਘਰ ਕਿਸੇ Time ਉਰੀ ਆ ਜਾਣਾ।
ਉਹ ਤਾਂ ਹੈ ਹੀ ਆ, ਉਹ ਤਾਂ ਹੈ ਹੀ ਆ।
ਹੋ ਘਰ ਵੀ ਕਿਸੇ Time ਉਰੀ ਆ ਜਾਣਾ।
ਹਾਂ ਹਾਂ, ਜਿੱਕਣਾ ਮਰਜ਼ੀ ਘਰ ਪਾ ਲਾ ਉਰੇ, ਜੋ ਕੋਈ ਮਰਜ਼ੀ ਕਰ। ਹੁਣ ਪਹਿਲਾਂ ਡੰਗਰਾਂ ਨੂੰ ਜ਼ਰੂਰੀ ਤਾਂ ਉਹ ਆ ਗਿਆ।
ਹਾਂ, ਹੋਰ।
ਪੱਕਾ ਫਰਸ਼ ਪਾਉਣਾ ਉਰੇ?
ਪੱਕਾ ਬਜਰੀ ਵਾਲਾ। ਹਾਂ, ਇਹਦਾ ਇੱਟਾਂ ਦੀ ਲੋੜ ਤਾਂ ਉਹਨੇ।
ਉਹ ਤਾਂ ਹੁਣ ਇਹਦੀ ਚੁਆਇਸ ਆ। ਮੈਂ ਪਹਿਲਾਂ ਬਜਰੀ ਵਾਲੀ ਸੋਚਿਆ ਤਾਂ ਫਿਰ ਜ਼ਿਆਦਾ ਖਰਚ ਸੋਚ ਕੇ ਫਿਰ ਮੈਂ ਬਜਰੀ ਵਾਲਾ ਕੈਂਸਲ ਕਰਕੇ ਇੱਟਾਂ ਵਾਲਾ ਪਾਤਾ, ਨਵੀਂ ਇੱਟ ਦਾ।
ਨਹੀਂ, ਇੱਟਾਂ ਵਾਲਾ ਠੀਕ ਹੈ ਮੇਰੇ ਹਿਸਾਬ ਨਾਲ। ਇੱਟਾਂ ਵਾਲਾ ਜਾਂ ਮਰਜ਼ੀ ਚੱਕ ਲਾਂ, ਇਹਦਾ ਕੁਝ
ਹੂੰ ਇੱਟ ਬਚੀ ਨਹੀਂ ਹੈ ਹੁਣ।
ਫਿਰ ਇੱਕ ਹੋਰ ਵੀ ਹੋ ਜਾਂਦਾ ਇਹਦਾ, ਹੋਰ ਪੰਗਾ ਏ, ਇਹ ਤਾਂ ਉਹਦੇ ਨਾਲ ਦੁੱਗਣਾ ਪੈਣਾ ਇਹਨੂੰ।
ਮਗਾ ਲੈ ਤੇ ਉੱਥੇ ਹੀ ਪੈਣਾ ਕੰਮ ਇਹ। ਨਾ ਨਾ, ਪੈਣਾ ਤਾਂ ਦੁੱਗਣਾ ਇੱਕ ਤੇਰਾ ਉਹ ਸਾਲਾ ਹੈ।
ਹਾਂ, ਇੱਟ ਸਸਤੀ ਪੈਂਦੀ ਆ, ਇੱਟ ਸਸਤੀ ਪੈਂਦੀ।
ਹੋਰ।
ਜ਼ਿਆਦਾ ਟੁੱਟਣ ਲੱਗ ਗਿਆ ਫੇਰ ਨਹੀਂ ਸਾ ਖੜਦਾ।
ਹਾਂ ਹਾਂ, ਇੱਕ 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 ਹੋਰ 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 ਇੱਕ ਗੱਲ, ਇੱਕ ਸਾਲਾ ਮੈਂ ਸਾ ਡੰਗਰ ਨੇ ਜਾਂ ਮੂਤਣਾ ਜਦੇ ਗਿੱਲਾ, ਇਹ ਇੱਟਾਂ ਜਦੇ ਸੁੱਕ ਜਾਂਦੀਆਂ, ਸੋਖ ਲੈਂਦੀ ਆ ਪਾਣੀ, ਹੈ ਕਿ ਨਹੀਂ?
ਹੂੰ, ਉਹ ਹੋ ਹੂੰ ਪਾਣੀ ਸੁੱਕ ਜਾਂਦਾ।
ਇਹ ਸਾਲਾ ਗਿੱਲਾ ਹੀ ਰਹਿੰਦਾ ਹੈ।
ਢਾਲ ਸਾਫ ਦੀ ਰੱਖਿਓ, ਤਿਲਕਣ ਜ਼ਿਆਦਾ ਹੋ ਜਾਂਦੀ ਫਿਰ ਇਹਦੇ ਉੱਪਰ। ਆਹ ਕੁੰਡੀਆਂ ਕਾਹਤੇ ਲਵਾਈਆਂ, ਦੂਏ ਕਾਹਤੇ ਨਹੀਂ ਲਵਾਏ?
ਨਹੀਂ ਨਹੀਂ, ਆ ਠੀਕ ਆ।
ਆਹ ਤਾਂ ਲੋਟ ਹੈ।
ਉਹ ਚ ਕਿਹੜਾ ਸੰਗਲਾਂ ਨੂੰ ਗੱਠਾਂ ਮਾਰੀ ਜਾਊਂਗਾ।
ਹਾਂ, ਆ ਲੋਟ ਆ ਸਭ ਤੇ।
ਇਹ 'ਚ ਨਟ ਵੀ ਪਾਉਣਾ ਪੈ ਜਾਂਦਾ, ਕਈ ਡੰਗਰ ਇਹੋ ਜਿਹੇ ਉੱਪਰ ਨੂੰ ਕੱਢ ਲੈਂਦੇ ਆ ਸਕੀਮੀ।
ਉਹਦਾ ਨਾਟ ਪਾ ਦੇ ਤਾਂ ਗਿਆ।
ਹੋ ਇਹ ਲੋਟ ਹੈ, ਉਹ ਤਾਂ ਮੀਂਹ ਕਣੀ ਚ ਖੁੱਲਦੀ ਨਹੀਂ ਉਹ ਗੱਠ ਚ ਪਾ ਘੋਲ ਜਵੇ ਜੇ ਇਹ ਸਾਲੀ
ਉਹ ਤਾਂ ਖੁੱਲਦੀਆਂ ਹੀ ਨਹੀਂ।
ਉਹ ਤਾਂ ਹੈ,
ਚੱਕੀ ਆ। ਹੁਣ ਮੇਰੇ ਬਹੁਤ ਲੋਟ ਆ ਕੰਮ ਉੱਥੇ।
ਤਾਂ ਹੀ ਤਾਂ ਮੈਂ
ਉਹ ਆਪਣਾ ਆਪਣਾ ਲੋਟ ਆ।
ਹੁਣ ਮੇਰੀ ਗੱਲ ਸੁਣਦੇ, ਮੀਂਹ ਪੈਂਦਾ ਕੱਪੜੇ ਭਿੱਜਦੇ ਹੀ ਨਹੀਂ ਮੇਰੇ ਤਾਂ।
ਮੈਂ ਤਿੰਨ ਮੈਂ ਤਿੰਦੇ ਦੇਖਿਆ ਤਾਂ ਐ ਠੀਕ ਹੈ, ਪਿੰਨੇ ਜੀ ਬਾਹ ਆਪਣੀ ਜਦੋਂ ਕਰ ਲਾ।
ਹਾਂ,
ਉਹ ਮੇਰੇ ਹੋਰ ਲੋਟ ਹੈ।
ਉਹ ਨਹੀਂ ਤਾਂ ਮੈਂ ਉਹੀ ਕਰੀ ਜਾਂਦੀ ਮੂੰਹ ਪਰ ਜਦ ਗੱਠਾਂ ਖੋਲਣ ਲੱਗਦੇ।
ਜਿੱਦਣ ਐਣ ਉਤਰੀ ਹੈ ਰਾਤ ਨੂੰ ਦੀਨ ਮੌਦੀ ਮੇਰੀ ਰਾਤ ਨੂੰ ਉਤਰੀ ਉੱਧਰ ਭਾਈ ਮਾਮਾ ਮੈਂ ਇੱਥੇ ਮੈਂ ਖੋਲੀ, ਮੈਂ ਚੜ ਗਿਆ ਅੰਦਰ
ਬਕੁੰਡੀ ਕੁੰਡੀਆਂ ਖੋਲ ਕੇ ਛੱਡਤੀਆਂ।
ਹੂੰ
ਖੋਲੀ ਬਣਾ ਘੁੰਮ ਘੁੰਮ ਕੇ ਆਈ ਗਿਆ ਅੰਦਰ ਟੀਨਾਂ ਦੇ ਥੱਲੇ, ਟੀਨਾਂ ਇਹਦੇ ਬਾਹਰ ਥਾਈ ਉਰੇ ਥਾਈ।
ਹੂੰ।
ਮੈਂ ਇੱਥੇ ਤੇ ਕੁੰਡੀ ਕੱਢਣੀ ਖੋਲੀ, ਮੈਂ ਐ ਡੰਗਰ ਘੁਮਾ ਲਿਆਉਣਾ, ਬਾਏ ਘੁਮਾ ਲਿਆਉਣਾ ਹੈ ਕਿੱਕਣਾ ਨਾ ਜਮਾ ਵੀ ਨਹੀਂ।
ਨਹੀਂ, ਖੋਲੀ ਗਿੱਲੀ ਨਹੀਂ ਹੁੰਦੀ? ਖੋਲੀ ਗਿੱਲੀ ਤਾਂ ਨਹੀਂ ਹੁੰਦੀ ਪਾਣੀ 'ਚ? ਬਾਛੜ ਗਾਲੇ ਹੁੰਦੀ ਹੋਣੀ ਜੇ ਹੁੰਦੀ ਆ।
ਜੇ ਤਾਂ ਹੁਣ ਬਾਛੜੇ ਜ਼ਿਆਦਾ ਹੋ ਗਈ ਫੇਰ ਤਾਂ ਹੋਣੀ ਹੋਣਾ, ਫੇਰ ਤਾਂ ਉਹ ਥਾਈ ਪਜਾਣੀ ਉਹਨੇ
ਉਹ ਫੇਰ ਤਾਂ ਭਲਾ ਉਹ ਤੱਕ ਚਲੇ ਜਾਣੀ। ਹੂੰ।
ਨਹੀਂ, ਗਿੱਲੀ ਨਹੀਂ ਹੁੰਦੀ।
ਨਾ, ਇਹ ਤਾਂ ਠੀਕ ਆ,
ਹੂੰ
ਵਧੀਆ ਹੋ ਗਿਆ ਨਾ।
ਉਹ ਜਾਣੀ ਖੁੱਲੀ ਕੰਮ ਦੇਈ ਜਾਂਦੀ ਫਿਰ।
ਉਹ ਤਾਂ ਉਹ ਖੁੱਲੀ ਤੇ ਜ਼ਿਆਦਾ ਹੀ ਨਜ਼ਾਰਾ ਏ।
ਹਾਂ,
ਹੁਣ ਸਾਨੂੰ ਆਏ ਆ ਵੀ ਅੰਦਰ ਤੇ ਬਾਹਰ ਮਾਰਨੇ ਪੈਣੇ ਕੱਖ।
ਉਹ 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 ਖੁੱਲੀ ਨੂੰ ਫਿਰ ਸੂਜ ਦਾ ਹਿਸਾਬ ਕਿਤਾਬ ਦੇਖਣਾ ਪੈਂਦਾ।
ਹਾਂ,
ਉਹ ਖੁੱਲੀ ਨਹੀਂ। ਹੁਣ ਜੇ ਤੂੰ ਐ ਖੋਲੀ ਨੂੰ ਮੰਨ ਕੇ ਚੱਲ ਅੰਦਰ ਬਾਹਰ ਕਰ ਦਿੰਦਾ, ਇਹਨੂੰ ਸਾਈਡ ਤੋਂ ਪਾਉਣੀ ਹੁੰਦੀ ਇੱਧਰ।
ਹੂੰ ਪਹਿਲਾਂ ਮੇਰੀ ਵੀ ਸਲਾਹ ਤੀ ਵੀ ਇੱਕੇ ਕਰਾਂ, ਫਿਰ ਮੈਂ ਕਿਹਾ ਮੇਰੇ ਜਗ੍ਹਾ ਬਹੁਤ ਘਟਦੀ ਆ, ਫਿਰ ਤਾਂ ਉਹ ਤੱਕ ਤਾਂ ਖੁੱਲੀ ਚਲੇ ਜਾਣੀ।
ਹਾਂ ਹਾਂ ਹਾਂ, ਉਹਦਾ ਘਟ ਜਾਣੀ ਦੀ ਉਹਨੇ ਹੋਰ
ਹੋਰ ਹੋਰ ਹੁਣ ਜਿਹੜਾ ਮਰਜ਼ੀ ਕਢਾ ਲੈ, ਸਾਰੇ ਸੰਦ ਖੜ ਜੇ ਕਰਨੇ ਅੰਦਰ।
ਨਾ ਨਾ ਠੀਕ ਆ।
ਬਹੁਤ ਜਗ੍ਹਾ
ਬਹੁਤ ਖੁੱਲਾ ਸ਼ੈੱਡ ਆ, ਘੁਮਾ ਕੇ ਆਏ।
ਖੁੱਲ੍ਹਾ ਬਣ ਗਿਆ।
ਉਹ ਗਾਡਰ ਵੜਾਇਆ ਨਹੀਂ, ਦੇਖ ਲੈ,
ਬੜਾ ਦਾਂਗੇ।
ਬਾਣੀ ਰੰਗ ਵੀ ਗਏ ਕਰਾ ਦੀ ਮਿੱਤਰਾ, ਹਬਰੀ ਜਬਰੀ ਜਿੱਥੇ ਨੇ ਲੱਗੇ ਹੋਰ ਲਾ ਦੀ ਦਸ ਪੰਦਰਾਂ ਹਜ਼ਾਰ ਦਾ ਲੱਗਿਆ ਹੈ।
ਵੜਾ ਦੀ ਉਹਨੂੰ। ਉਹ ਪਾਈਪ ਦੱਬਣ ਨੂੰ
ਹੂੰ ਨਾ ਉੱਪਰ ਹੋਣ ਨੂੰ
ਉੱਪਰ ਐਡਾ ਕਾਹਦੇ ਪਾਉਣਾ?
ਕਿਆ ਚੀਜ਼ ਆ? ਵੱਢ ਕੇ ਦੋ ਭੈਣੇ ਐ, ਛੇ ਇੰਚੀ ਉਹ ਐ
ਛੇ ਇੰਚੀ ਆ।
ਉਹ ਨਹੀਂ, ਚਾਰ ਇੰਚੀ ਪਾ ਦੇਣੇ ਤੇ ਸੋਨੀ ਨੇ।
ਕਾਨ ਦੋ ਛੇ ਇੰਚੀ ਠੀਕ ਆ, ਖੁੱਲਾ ਡੁੱਲਾ
ਉਹ ਨਹੀਂ, ਮੇਰੇ ਨੇ ਵੱਢ ਕੇ ਪੈਣਾ। ਮੇਰੀ ਗੱਲ ਸੁਣ ਲੈ, ਜਿਹੜਾ ਪੁਰਾਣਾ ਸ਼ੈੱਡ ਆ ਉਹਨੂੰ ਮੈਂ ਐਡੀ ਪਾਈਪ ਪਾਏ ਵੇ ਆ ਅੱਠ ਇੰਚੀ ਵੱਢ ਕੇ। ਜਿਹੜਾ ਹੁਣ ਸ਼ੈੱਡ ਪਾਇਆ ਇਹਨੇ ਇਹਨੇ ਗੱਬੇ ਤੇ ਚਾਰ ਇੰਚੀ ਪਾਈਪ ਵੱਢ ਕੇ ਉੱਪਰੇ ਚੜਾਤਾ, ਬੰਦੇ ਕਰਤਾ ਬਿਲਕੁਲ ਬਿਨਾਂ ਸਪੋਰਟਾਂ ਦੀ ਖੜਾ ਹਲੇ ਐਨ ਉੱਕਣੀ ਪੈਪ ਦੇ ਵਿੱਚੇ ਚੜਾਤਾ।
ਚੱਕਣਾ। ਆਹੋ
ਮੇਰੇ ਵੀ ਤਾਂ ਐਂ ਕਰਨਾ ਹੈ।
ਇਹ ਨਹੀਂ ਜਾਣਨਾ ਹੈਗਾ ਐਡਾ ਪੈਪ ਕਾਹਦੇ ਚੜਾਉਣਾ ਤਾਂ,
ਨਟਾਂ ਨਾਲ ਹੋਊਗਾ ਨਹੀਂ।
ਐਡਾ ਪੈਪ ਚੜਾਉਣਾ ਕਿਉਂ? ਉਹਨੂੰ ਤਾਂ ਨਹੀਂ ਸਮਝ ਆਉਂਦੀ। ਮਹਿੰਗਾ
ਹੁਣ ਤਾਂ ਆ ਗਏ।
ਹੁਣ ਤਾਂ ਆ ਗਏ, ਬੂਟੇ ਪਟਾਏ ਹੋਏ ਆ, ਆ ਗਏ ਹੁਣ। ਆਓ ਆਓ, ਬੂਟੇ ਪਟਾਏ ਆ ਗਏ ਹੁਣ।
ਉਹ ਮਹਿੰਗਾ ਬਹੁਤ ਪੈਣਾ, ਇਹ ਮਹਿੰਗਾ ਪੈਣਾ ਸੌਦਾ
ਚੱਲ ਕਿਤੇ ਨਹੀਂ, ਕਿੰਨਾ ਕੁ ਮਹਿੰਗਾ ਪੈ ਪੈ ਜੂ ਸਾਲਾ ਹਜ਼ਾਰ ਦਾ ਫਰਕ ਆ।
ਪਰ ਆਇਆ ਪਾਣੀ ਪੂਣੀ ਸਾਰਾ ਕੁਝ ਐਂ ਚਲੇ ਜਾਂਦਾ ਹੈ।
ਹੋ ਹਜ਼ਾਰ ਦਾ ਫਰਕ ਪੈ ਜੂ, ਉਹ ਕਿੰਨਾ ਕੁ ਪੈ ਜੂ ਹੁਣ?
ਪਰ ਆਇਆ ਪਾਣੀ ਪੂਣੀ ਸਾਰਾ
ਜ਼ਿਆਦਾ ਪੈ ਜਾਣਾ। ਕਿੰਨੇ ਦੀ ਲੈਂਥ ਆਈ ਆ?
ਜੇ ਜ਼ਿਆਦਾ ਮੀਂਹ ਤਰਾਵੇ ਸਾਂਭ ਤਾਂ ਲਊਗਾ
ਜਿੰਨਾ ਮਰਜੀ। ਹੂੰ
ਉਹ ਵੀ ਸਾਂਭਦਾ ਬਾਈ, ਚਾਰ ਇੰਚੀ ਆ ਯਾਰ।
ਹੈਂ।
ਮੈਂ ਤਾਂ ਉਰੇ ਤੇ ਉਤਾਰ ਕੇ,
ਹਟ ਜਾ, ਇੱਕ ਵਾਰੀ ਮੀਂਹ ਇਹੋ ਜਿਹਾ ਪਿਆ ਤਾਂ ਪਟਾਲਿਆਂ ਦਾ ਪਾਣੀ ਨਹੀਂ ਸਾਂਭਿਆ।
ਉਹ ਪੰਤਾਲਾ ਹੋਰ ਚੀਜ਼ ਹੋ ਜਾਂਦੀ ਆ।
ਮੈਂ ਤਾਂ ਉਰੇ ਤੇ ਪਾ ਕੇ ਆਏ ਖੁੱਲੀ ਜਿਹਨੂੰ ਲੈ ਕੇ ਉੱਥੇ ਜ਼ਿਆਦਾ ਪਾਣੀ ਗਾਂ ਵਿੱਚੇ ਪਾ ਦੇਣਾ ਖੁੱਲੀ ਤੇ ਪਾਈਪ ਉੱਪਰ ਬਜਰੀ
ਉਹ ਫਿਰ ਇੱਥੇ ਭੰਨੂਗੇ ਨੀ ਉਹਨੂੰ, ਡੰਗਰ ਨਹੀਂ ਭੰਨੂਗੇ ਉਹਨੂੰ।
ਬਾਹਰ ਵੀ ਤੈਨੂੰ ਜਿਹੜਾ ਖੜਾ ਹੋਊਗਾ ਉਹਨੂੰ ਕਿਆ ਕਰੂੰਗਾ?
ਬਾਹਰ ਕੜਾ
ਇੱਥੇ
ਆ ਜਾਣਾ ਬਾਹਰ ਆ ਜਾਣਾ।
ਆਹੋ ਦੇਖਦੇ ਨਹੀਂ ਗੱਬੇ ਤਾਰ ਦੇਣਾ।
ਗੱਬੇ ਤਾਰ, ਜੇ ਤੂੰ ਗੱਬੇ ਤਾਰੂੰਗਾ ਫਿਰ ਤੇਰੀ ਪਾਣੀ ਦੀ ਗੱਬੇ ਦਾ ਤੇਰਾ ਹੋਰ ਫਾਇਦਾ ਹੋ ਜਾਣਾ।
ਗੱਪੇ ਤਾਰ ਗੱਪੇ ਤਾਰ, ਉਹ ਗੱਪੇ ਤਾਰ ਦੇ ਉੱਥੇ ਤੇ
ਜਿਹੜੇ ਤੂੰ ਦੋਹਾਂ ਪਾਸੇ ਤੇ ਪਾਊਂਗਾ ਗੱਬੇ, ਤੇਰੀ ਲਾਮ ਘਟ ਜਾਣੀ। ਕਿੱਥੇ ਤੇਰਾ ਉਹ ਸ਼ੁਰੂ ਤੇ ਪਾਣੀ ਉਰੇ ਆਉਣਾ, ਕਿੱਥੇ ਦੋਹਾਂ ਦਾ ਗੱਬੇ ਆ ਜਾਣਾ ਤੇਰਾ
ਤੇ ਗੱਬੇ ਪਾਈਪ ਉੱਥੇ ਨੱਪਣਾ ਪੈਣਾ ਮੈਨੂੰ, ਪਾਈਪ ਆਏ ਤਰਸ਼ਾ
ਉੱਥੇ ਦੱਬ ਆ ਇੱਥੇ ਹੀ ਜਾਈ।
ਦੱਬਣ ਲੋੜ ਆ ਮੂਤ ਵਾਲੇ ਮੂੰਹ ਇੱਥੇ ਇੱਥੇ ਹੀ ਕੱਢਦੀ ਉੱਥੇ ਤੇ ਇੱਥੇ ਇੱਥੇ ਮੂਤ ਨੂੰ ਦੱਬਣੀ ਹੋਣਾ। ਹਾਂ ਹਾਂ,
ਉਹ ਤਾਂ ਨਾਲ ਹੀ ਜਾਣੀ ਆ।
ਉਹ ਯਾਰ ਉਹਨੇ ਵੀ ਇੱਕਣੇ ਜਾਈ ਜਾਣਾ ਇੰਨੇ।
ਤੂੰ ਉੱਥੇ ਤੇ ਆਪਣਾ ਪਾਈਪ ਦੱਬ ਲਾ, ਉੱਥੇ ਤਾਂ ਕਹਿੰਦੇ ਇੱਕਣਾ ਵਿਹੜੇ 'ਚ ਜਾਈ ਜਾਣਾ, ਤਾਂ ਕਿਆ ਹੋ ਗਿਆ?
ਨਹੀਂ ਨਹੀਂ, ਵੀਰੇ ਮਿੱਟੀ ਜਾਣੀ ਨਾਲੇ।
ਬੇੜੇ ਵਾਲਾ ਹੜਾਉਂਦਾ ਬਹੁਤ ਆ ਬਾਈ, ਬਹੁਤ ਹੜਾਉਂਦਾ ਇਹ ਤਾਂ।
ਅੱਛਾ, ਇਹਨੇ ਕੱਚਾ ਵਿਹੜਾ ਰੱਖਣਾ, ਕੱਚਾ ਵਿਹੜਾ ਤਾਂ ਬਹੁਤ ਆਉਂਦਾ।
ਫੇਰ ਇਹਨੂੰ ਹੋਰ
ਤਾਂ ਹੀ ਤਾਂ ਮੂਹਰੇ ਮਿੱਟ ਲਵਾਉਣੀ ਗੇਟ ਥੱਲੇ, ਇੱਟ ਲਵਾਉਣੀ ਹੁਣ ਜਿਹੜੇ ਤਾਂ ਲਿਆਉਣੇ ਆ।
ਹਾਂ, ਰਦਾ ਲਵਾ ਦੀ। ਹੂੰ, ਨਹੀਂ ਤਾਂ ਮੇਰੇ ਬਹੁਤ ਮਿੱਟੀ ਹੜਦੀ ਤੀ।
ਉਹਨਾਂ ਸਾਲਾ ਤੈਨੂੰ ਲਾਉਣਾ ਪੈਣਾ ਉੱਥੇ।
ਨਾ ਗੇਟ ਦੇ ਥੱਲੇ ਵੀ ਲਵਾਉਣੀ ਇੰਨੀ, ਗੇਟ ਥੱਲੇ ਮੂਹਰੇ ਮਿੱਟੀ ਇਕੱਠੀ ਹੋਈ ਜਾਂਦੀ, ਗੇਟ ਥੱਲੇ ਗੇਟ ਨਹੀਂ ਅੜਦਾ ਹੈ।
ਰੈਂਪ ਤਿਆਰ ਕਰਾ ਦੀ ਬਸ ਗੇਟ ਦਾ ਰੈਂਪ।
ਆ ਰੈਂਪ ਗੇਟ
ਰੈਂਪ ਤਿਆਰ ਕਰ ਉਹਦੇ
ਹਾਂ ਬਸ।
ਦੇ ਥੱਲੇ ਵੀ, ਉੱਪਰ ਵੀ, ਅੰਦਰ ਵੀ।
ਅੰਦਰ ਮਿੱਟੀ ਜਾਂ ਮੱਕਾ ਮਰਜੀ ਪੂਰੀ ਕਰੀ ਜਾ ਫਿਰ।
ਮੇਰੇ ਤਾਂ ਮੈਨੂੰ ਅੰਦਾਜ਼ਾ ਵੀ ਦੋ ਤਿੰਨ ਟਰਾਲੀਆਂ ਹੜਲੀਆਂ ਹੋਣੀਆਂ ਦੋ ਤਿੰਨ ਸਾਲ ਚ।
ਹੜਦਾ ਬਾਈ ਇਹ ਜਿਹੜਾ ਮਿੱਟੀ ਹੈ।
ਇੰਨੀ ਮਿੱਟੀ ਹੜਦੀ ਦੀ ਪਿੱਛੇ ਨਾਲੀ ਭਰ ਜਾਂਦੀ ਸੀ, ਉਹ ਕਹਿੰਦੇ ਤੇ ਮਿੱਟੀ ਆਉਂਦੀ ਥੋੜੀ। ਮੈਂ ਕਿਹਾ ਭਾਈ ਮੈਂ ਕੀ ਕਰਾਂ।
ਉਹ ਮੈਂ ਤਿੰਨ ਟਰੇਲੇ ਸੀ ਤੇ ਉੱਥੇ ਤਿੰਨ ਟਰੇਲੇ ਸਟਾਏ ਤੇ ਜਦ ਆ ਰਸਤਾ ਜਿਹੜਾ ਮੋਟਰ ਨੂੰ ਜਾਂਦਾ ਸਾਹ ਵੜ ਕੇ ਥੱਲੇ ਖੇਤ ਕਿੰਨੀ ਨੂੰ।
ਜਾਂਦੇ ਆ ਬਾਈ, ਪਾਣੀ ਪ੍ਰੈਸ਼ਰ ਕਾ ਜਾਂਦਾ।
ਹੋਰ
ਖੁਰੀ ਜਾਂਦਾ ਏ, ਖੁਰੀ ਜਾਂਦਾ ਏ, ਇਹਨੇ ਉਹ ਕਰਦਾ
ਪੂਰੀ ਨਹੀਂ ਪਾਣੀ ਚੀਜ਼ ਇਹੀ ਜੀ ਯਾਰ, ਮਿੱਟੀ ਨੂੰ ਖੋਰ ਕੇ ਲੈ ਜਾਂਦੀ ਆ ਇਹ। ਅੱਠ ਨੌ ਡੰਗਰਾਂ ਦੀ ਖੁੱਲੀ ਬਣਾਈ ਆ, ਉਹ ਦੇਖਦੇ ਆ ਕਿੰਨੇ ਰੱਖਦਾ ਮੁੰਡਾ।
ਕਿਹੜੀ ਆਹ?
ਹਾਂ,
ਉਹ ਮੇਰੀ ਗੱਲ ਸੁਣ ਲਾ, ਜੇ ਆਪਾਂ ਨੇ ਤਿੰਨ ਚਾਰ ਵੀ ਰੱਖੇ, ਤਿੰਨ ਚਾਰ ਹਲੇ ਕੱਟੂ ਹੋ ਜਾਂਦੇ ਆ।
ਨਹੀਂ, ਉਰੇ ਸੱਤ ਆ, ਅੰਦਰ ਅੰਦਰ ਸੱਤ ਹੈ। ਹਾਂ
ਉਹੀ ਕਹਿੰਦਾ ਮੈਂ ਤੈਨੂੰ।
ਫੇਰ ਤਿੰਨ ਚਾਰ ਰੱਖੇ, ਤਿੰਨ ਚਾਰ ਕੱਟੂ।
ਆ ਉਰੇ ਪਾਣੀ ਨੂੰ ਰੱਖਿਆ ਹੈ
ਹਾਂ, ਔਰ ਇਹ ਤੇ ਐ ਢਾਲ ਬਣਵਾ ਦੇਣੀ ਥੋੜੀ ਥੋੜੀ ਐ ਵੀ ਜਿਹੜਾ ਪਾਣੀ ਇੱਧਰ ਨਾ ਜਾਵੇ ਅੰਦਰ।
ਕਾਦੀ? ਹਾਂ, ਮੈਂ ਵੀ ਇੱਕਣੀ ਕਰਿਆ ਵਾ, ਅੰਦਰਲਾ ਫਰਸ਼ ਇੱਕ ਉਂਗਲ ਉੱਚਾ ਰੱਖਦੀ ਬਸ, ਬਹੁਤ ਆ।
ਹਾਂ ਹਾਂ, ਢਾਲ ਕਰਾਉਣੀ ਉੱਧਰ ਤੇ ਐ
ਆਹ ਥੋੜੇ ਉੱਚੇ ਰੱਖੀ, ਆ ਥੋੜੇ ਉਹ ਕਰ ਬਸ।
ਹਾਂ, ਥੋੜੀ ਅੰਦਰ ਤੇ ਡੂੰਗੀ ਰੱਖੀ ਨਹੀਂ, ਦੇਖ ਲੈ ਮੂੰਹ ਗੱਲ
ਅੰਦਰ ਡੂੰਘੀ ਐ। ਮੈਂ ਤਾਂ ਆਹ ਦੇਖੋ ਆਏ ਰਖਾਉਣੀ ਆਏ ਗਲਾਈ
ਹੈ। ਉਹ ਰਖਾਉਣੀ ਤਾਂ ਆਏ ਆ, ਊਂ ਥੱਲੇ ਤੇ ਨੀਵੀਂ ਰੱਖੀ।
ਨੀਵੀਂ ਕਿਹਾ ਮਿੱਟੀ ਮੈਂ ਇਹਨਾਂ ਨੂੰ, ਮੈਂ ਘੱਟੇ ਪਾ
ਹਾਂ, ਮੇਰੇ ਆਏ ਡੰਗਰ ਬਾਹਰ ਮਾਰਦੇ ਨਾਲੇ ਇੰਨੀ ਨੀਵੀਂ ਖੁੱਲੀ ਯਾਰ।
ਉਹ ਬਾਇਆ ਡੰਗਰ ਦੇ ਆ ਥਲੇ ਸਾਡੇ ਕੋਲ ਮੈਂ ਐਸਾ ਹੀ।
ਉਹ ਡੰਗਰ ਨਹੀਂ, ਜਿਹੜੀ ਆਪਾਂ ਐਂ ਢਾਲ ਜ਼ਿਆਦਾ ਕਰ ਦਿੰਦੇ ਆ ਨਾ, ਉਹ ਖਰਾਬ ਕਰਦੀ ਆ, ਉਹ ਇੱਧਰ ਸਿਰੇ ਲੱਗ ਜਾਂਦੀ ਆ।
ਹਾਂ, ਮੇਰੀ ਗੱਲ ਸੁਣ ਲੈ, ਇੱਕ ਸਾਡੇ ਕੋਲ ਵੀ ਮੈਂ ਐਸਾ ਹੀ ਜੀ, ਦੂਜਿਆਂ ਨੇ ਕੁਛ ਨਹੀਂ ਕਰਨਾ, ਚਾਹੇ ਤੂੜੀ ਤੂੜੀ ਤੋਂ ਹਲੇ ਮਾਰੂੰਗੇ ਮਾਰੂੰਗੇ, ਹਰੇਕ ਵੀ ਬਾਹਰ ਮਾਰਦੀ ਕੱਢ ਕੇ, ਦੂਏ ਟੋਕਰਾ ਚੱਕਣ ਗਏ ਇਹਨੂੰ ਇਹ ਫਿਰ ਪਹਿਲਾਂ ਟੋਕਰਾ ਹੀ ਪੈਂਦਾ ਉਹਦੇ ਨਾਲ ਪਰ
ਹੂੰ, ਫਿਰ ਤੇਰੇ ਧੱਕੇ ਨਹੀਂ ਜਿਹੜੀ ਉਹੀ ਗਿਆ ਚੰਗੀ ਤਰ੍ਹਾਂ।
ਟੋਕਰਾ ਹੀ ਪੈਂਦਾ ਨਾ ਹੱਥਾਂ ਪਰ, ਹਰਿਆਈ ਵੀ ਮਾਰਨੀ ਭਗਾ ਕੇ ਬਾਹਰ, ਤੂੜੀ ਵੀ ਮਾਰਨੀ, ਐ ਮੂੰਹ ਮਾਰਨੀ ਮਾਰਨਾ ਉਹਨਾਂ ਹਰੀ।
ਨਹੀਂ ਨਹੀਂ, ਉਹ ਤਾਂ ਗੱਲ ਗਲਤ ਆ, ਉਹ ਕਰੇ ਕਿਆ। ਆਹੋ, ਤੂੜੀ ਹੁੰਦਾ ਚਾ ਮੰਨਿਆ ਵੀ ਭਾਈ ਸੁੱਕਾ ਹਜੇ ਚੰਗਾ ਨਹੀਂ ਹੈਗਾ।
ਹਾਂ ਵੀ ਸੁੱਕਾ ਛੱਡਦਾ, ਹਰਿਆਈ ਵੀ ਮਾਰਦੀ ਬਾਹਰ ਚੱਕ ਕੇ ਮੂੰਹ ਮਾਰ ਕੇ ਇੱਕ ਵਾਰੀ। ਮੈਂ ਤੈਨੂੰ ਸਬਰ ਨਹੀਂ ਹੈਗਾ, ਮਾਰਦੀ ਕਾਹਤੇ ਐ ਵੀ ਦੂਏ ਡੰਗਰ ਦੀ ਆਪਣੇ ਕਿੰਨੀ ਨੂੰ ਟੱਕਰ ਲਵਾਂ।
ਅੱਛਾ, ਕਿੰਨੇ ਕੁ ਦਿਨ ਕਿੰਨੇ ਕੁ ਦਿਨ ਲਾ ਦੂ ਹਲੇ ਹੋਰ?
ਮੈਂ ਇਹਦੇ ਲਾਹੌਰ ਦੇਖਣੇ ਵਾਲੇ ਹੁੰਦੇ ਇਹ ਤਾਂ ਨਹੀਂ ਵਧੀਆ ਲਾ ਦੂ।
ਲੱਗ ਜਾਣੇ ਮੇਰੇ ਦੋ ਚਾਰ ਦਿਨ।
ਇੱਧਰ ਵੀ ਫਰਸੇ ਪਾ ਦੇਣਾ ਅੰਦਰ
ਅੰਦਰ ਜੀ ਪਾਸੇ ਪਾਵਾਂ
ਇੱਧਰ ਹਲੇ ਕੱਚਾ ਰਹਿਣ ਦੀ,
ਹੈਂ, ਉਧਰ ਵੀ ਇੱਥੇ
ਪਾਸੇ। ਹੂੰ, ਉਹਦਾ ਕੱਚਾ ਹੀ ਆ, ਉਹ ਦਬੀ ਜਾਣਾ ਮੈਂ ਟਰੈਕਟਰ ਕਹਿੰਦੇ,
ਛੱਡ ਚਲੇ। ਆਹੋ, ਛੱਡ ਜੇ ਕੱਚਾ ਹੀ ਰੱਖਣਾ।
ਹਲੇ ਕੱਚਾ ਰੱਖੀ ਹਲੇ ਬਾਈ ਇਹਨੂੰ।
ਇਹਦਾ ਕੱਚਾ ਟਰੈਕਟਰ ਨਾਲ ਦਬੀ ਜਾਣਾ ਟਰਾਲਾ ਜਿੰਨਾ ਘਟਾਉਂਦਾ।
ਹਾਂ, ਹਲੇ ਹੌਲੀ ਹੌਲੀ ਪਾਲੀ, ਹਲੇ ਸਾਲ ਨੂੰ ਪਾਲੀ,
ਹਾਂ
ਉਹ ਟੀਨਾ
ਠੀਕ ਨੀ ਗੱਲ?
ਹਾਂ, ਟੀਨਾ ਉੱਪਰ ਲਾਉਣੀ ਆ
ਟੀਨਾ
ਇੱਥੇ ਲਾਉਣੀ ਆ ਇਹਨੂੰ।
ਆਹੋ, ਮੈਂ ਸਮਝ ਗਿਆ, ਉਹ ਜਾਲ ਨੂੰ ਮੈਂ ਨਾ ਲੋਹੇ ਦੀਆਂ ਕਹਿੰਦਾ ਤਾਂ ਇਹ ਇਹਦਾ ਕਿ ਸਰਜੂ
ਹੈ। ਫਿਰ ਮੇਰਾ ਮਹਾ ਪਿਆ ਰਹੀਆਂ ਮੇਰੇ ਮੈਂ ਟੁੱਟਣੀ ਹੀ ਹੈ ਇਹ।
ਨਾ ਨਾ, ਇਹ ਰਹਿ ਗਿਆ ਤਾਂ ਰੰਗ ਤੇ ਬਿਨਾ, ਇੱਕ ਕੈਂਚੀ ਬਾਅਦ ਚ ਪਾਤੀ, ਇਹ
ਉਹ ਇਹਨੂੰ ਰੰਗ ਨਹੀਂ ਕਰਿਆ, ਫੇਰ ਬਣਾਈ ਦੀ ਕੈਂਚੀ ਆ।
ਜਦੀ ਬਣਾਈ ਫਿਰ।
ਠੀਕ ਹੈ,
ਬਾਅਦ ਚ ਸਕੀਮ ਬਣ ਗਈ। ਕਰਾ ਦੀ ਰੰਗ ਇਹਨਾਂ ਨੂੰ ਵੀ ਕਰਾ ਦੀ।
ਫਿਰ ਉਹ ਦਸ ਫੁੱਟ ਦੀ ਲੈਂਥ ਆ, ਫਿਰ ਉਹ ਟੀਨਾ ਹੀ ਦਸ ਫੁੱਟ ਦੀ ਹੈ, ਫਿਰ ਉਹ ਸਪੋਰਟ ਚਾਹੀਦੀ ਸੀ ਗੱਭੇ ਇੱਕ।
ਹਾਂ, ਦਸ ਦਿਨ ਤਾਂ ਪੈਣੀ ਉਹ ਆ।
ਹਾਂ, ਉਹਦੇ ਕਰਕੇ ਉਹ ਕਰੀ ਫਿਰ।
ਠੀਕ ਹੈ,
ਨਾ ਠੀਕ ਆ, ਓਕੇ ਰਿਪੋਰਟ ਐਨ ਵਧੀਆ। ਚੱਲ ਬਾਈ, ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ। ਜਦ ਲਈ ਸਤਿ ਸ੍ਰੀ ਅਕਾਲ ਜੀ।
ਠੀਕ ਗੱਲ ਜੀ।